ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਦਾਤੇ ਅੱਗੇ ਅਰਦਾਸ ਹੈ, ਬੇਨਤੀ ਹੈ ਜੋ ਜਿਹੜੀ ਆ ਕਿ ਹੇ ਮੇਰੇ ਦਾਤਾ ਜੀਓ, ਜਿੰਨੇ ਵੀ ਵਿਊਅਰ ਇਸ ਸਮੇਂ ਸਾਨੂੰ ਦੇਖ ਰਹੇ ਆ, ਮੇਰੇ ਦਾਤਾ ਸਭ ਨੂੰ ਤੰਦਰੁਸਤੀਆਂ ਬਖਸ਼ੀਂ, ਚੜ੍ਹਦੀਆਂ ਕਲਾਂ 'ਚ ਰੱਖੀਂ, ਸਭ ਦੀਆਂ ਜਿਹੜੀਆਂ ਜਾਇਜ਼ ਜਾਇਜ਼ ਮਨੋਕਾਮਨਾਵਾਂ ਮੇਰੇ ਮਾਲਕ ਜ਼ਰੂਰ ਪੂਰੀਆਂ ਕਰ ਦੀਂ ਮੇਰੇ ਦਾਤਾ। ਇਹ ਮੇਰੀ ਦਿਲੋਂ ਅਰਦਾਸ ਹੈ ਸਾਰਿਆਂ ਦੇ ਲਈ। ਤੇ ਜੀ ਅੱਜ ਮਾਰਨਿੰਗ ਟਾਈਮ ਦੇ ਵਿੱਚ ਬਲੌਗ ਸ਼ੁਰੂ ਕਰ ਲਿਆ। ਥੱਲੇ ਮੱਝਾਂ ਚੋਣ ਆਏ ਸੀਗੇ, ਪਰ ਮੈਂ ਇੱਕ ਗੱਲ ਤੋਂ ਥੋੜ੍ਹਾ ਜਿਹਾ ਕੁ ਹੈਰਾਨ ਹੈ ਇਸ ਗੱਲ ਦੇ ਉੱਪਰ ਵੀ ਨੌ ਕਰਨਾ ਕਿਹਨੂੰ ਕਹਿੰਦੇ ਹੁੰਦੇ, ਵੀ ਮੈਂ ਇਹ ਕੰਮ ਕੀਤਾ, ਮੈਨੂੰ ਇਸ ਚੀਜ਼ ਦਾ ਕ੍ਰੈਡਿਟ ਮਿਲਣਾ ਚਾਹੀਦਾ। ਨੌ ਕਰਨਾ, ਦੇਖੋ, ਟਾਈਮ ਦੇ ਨਾਲ ਬੰਦਾ ਉੱਠਦਾ, ਟਾਈਮ ਦੇ ਨਾਲ ਡੰਗਰਾਂ ਨੂੰ ਕੱਖ ਪਾਉਣੇ, ਜਿਹਦੇ ਵਿੱਚ ਇਹ ਵੀ ਆ ਵੀ ਕਈ ਵਾਰ ਮੇਰੇ ਫਾਦਰ ਸਾਹਿਬ ਸਾਝਰੇ ਆ ਜਾਂਦੇ ਤਾਂ ਉਹ ਪਾ ਦਿੰਦੇ ਆ, ਕਈ ਵਾਰ ਮੈਂ ਪਾ ਦਿੰਦਾ। ਚਲੋ ਇਹ ਚੀਜ਼ ਦੀ ਡਿਊਟੀ ਸਾਡੀ ਪੱਕੀ ਨਹੀਂ ਹੈਗੀ। ਜਦੋਂ ਮਤਲਬ ਉੱਪਰ ਤੇ ਉਹ ਖੂੰਜੇ ਜਿਹੇ ਦੇ ਉੱਪਰ ਤੇ ਇੱਥੇ ਜਿਹੇ ਦੇ ਖੜ੍ਹ ਕੇ ਦੇਖਣਾ, ਜੇ ਤਾਂ ਡੰਗਰ ਮੂੰਹ ਲੱਗੇ ਹੋਏ ਮਾਰਨ, ਫਿਰ ਤਾਂ ਕੱਖ ਪਏ ਹੋਏ ਆ, ਜੇ ਨਹੀਂ ਮੂੰਹ ਮਾਰਦੇ ਤਾਂ ਇਹੀ ਪੌੜੀਆਂ ਨੂੰ ਥੱਲੇ ਉਤਰ ਕੇ ਆ ਕੇ ਆਪਾਂ ਕੱਖ ਪਾ ਦੇਣਾ। ਤੇ ਉਹ ਦਿਨ ਹੁੰਦਾ ਜਿਹੜਾ ਜਿੱਦਣ ਮੈਂ ਹੀ ਕੱਖ ਪਾਉਣੇ ਆ, ਉੱਦਣ ਮੇਰਾ ਕੰਮ ਜਿਹੜਾ ਏ ਉਹ ਛੇਤੀ ਨਿਬੜਦਾ। ਫਿਰ ਛੇਤੀ ਨਿਬੜਦਾ ਕਰ ਕੱਖ ਪਾ ਕੇ ਨਾਲ ਲੱਗਦੀ ਜਿਹੜੀ ਗੋਹੇ ਦੀਆਂ ਦੋ ਤਿੰਨ ਟੋਕਰੀਆਂ ਹੁੰਦੀਆਂ, ਉਹ ਚੱਕ ਕੇ ਆਪਾਂ ਜਦੇ ਪਜਾ ਦਈਦੀਆਂ ਢੇਰ ਦੇ ਉੱਪਰ, ਤੇ ਪੂਰਾ ਗਰਾਊਂਡ ਬਿਲਕੁਲ ਤਿਆਰ ਹੁੰਦਾ ਏ। ਫਿਰ ਉਹ ਹਾਕ ਮਾਰੀ ਦੀ ਹੈ, "ਸ਼੍ਰੀਮਤੀ ਜੀ, ਲੋਕਾਂ ਦੀ ਸੁੱਖੋ ਭੈਣ ਜੀ, ਵੀ ਨੀਚੇ ਆਓ, ਸਾਰਾ ਗਰਾਊਂਡ ਤਿਆਰ ਪਿਆ, ਵੀ ਆ ਜਾਓ।" ਆ ਕੇ ਉੱਪਰ ਤੇ ਫਿਰ ਪਤਾ ਕੀ ਹੁੰਦਾ, ਉੱਪਰ ਤੋਂ ਆ ਕੇ ਸਰਦਾਰ ਜੀ ਨੇ ਫਿਰ ਆ ਕੇ ਕੁਰਸੀ ਦੇ ਉੱਪਰ ਬਿਰਾਜਮਾਨ ਹੋਣਾ। ਫਿਰ ਇਹਨੇ ਬਿਰਾਜਮਾਨ ਹੋ ਜਾਣਾ, ਬਿਰਾਜਮਾਨ ਹੋ ਕੇ ਮੈਂ ਕਹਿਣਾ, "ਹੁਣ ਤਾਂ ਕਰ ਲੈ ਕੁਛ।" ਫਿਰ ਇਹਨੇ ਕਹਿਣਾ, "ਪਟੜਾ ਕਿੱਥੇ ਪਿਆ?" ਪਟੜਾ ਜਿਹਦੇ 'ਤੇ ਬੈਠ ਕੇ ਮਤਲਬ ਇਹ ਨੇ ਮੱਝ ਨੂੰ ਤੇ ਗਾਂ ਨੂੰ ਚੋਣਾ, ਫਿਰ ਉਹ ਵੀ ਮੈਂ ਦੱਸਣਾ, ਕਹਿਣ ਦਾ ਭਾਵ। ਉਸ ਤੋਂ ਬਾਅਦ ਵਿੱਚ ਮੈਂ ਕਹਿਣਾ, "ਉਹ ਪਿਆ, ਉੱਠ ਖੜ੍ਹ ਹੁਣ ਤਾਂ।" ਫਿਰ ਇਹਨੇ ਕਹਿਣਾ, "ਤੁਸੀਂ ਵੰਡ ਤਾਂ ਪਾਇਆ ਨਹੀਂ ਹਾਲੇ।" ਮਤਲਬ ਫਿਰ ਵੰਡ ਵੀ ਮੈਂ ਹੀ ਪਾਉਣਾ, ਵੰਡ ਵੀ ਪਾ ਦੇਣਾ। ਫਿਰ ਮੈਂ ਇਹਦੇ ਥੱਲੇ ਬੈਠਣ ਤੋਂ ਪਹਿਲਾਂ ਪਹਿਲਾਂ ਇਹਨੇ ਕਹਿਣਾ ਵੀ ਸਾਹਮਣੇ ਖੜ੍ਹ ਜਾਓ, ਮੈਂਸ ਕਿਤੇ ਲੱਤਾਂ ਮਾਰ ਕੇ ਮੇਰੇ ਪਰ ਨਾ ਆ ਜਾਵੇ। ਫੁੱਲ ਸੇਫਟੀ ਦੇ ਵਿੱਚ ਐਨ, ਮਤਲਬ ਸਮਝ ਲਓ ਵੀ ਫੋਰਸ ਇਹਦੇ ਆਲੇ ਦੁਆਲੇ ਖੜ੍ਹੀ ਹੋਊਗੀ। ਇੱਕ ਇੱਕ ਚੀਜ਼ ਇਹਦੇ ਕੋਲ, ਬਾਲਟੀ ਦੇ ਵਿੱਚ ਪਾਣੀ ਪਾ ਕੇ ਕੋਲ ਦੇਣਾ, ਮਤਲਬ ਪਟੜਾ ਰੱਖਣਾ, ਬੰਦਾ ਕੋਲ ਬੈਠਾ ਹੋਵੇ ਸਿਰਹਾਣੇ। ਤੇ ਉਸ ਤੋਂ ਬਾਅਦ ਵਿੱਚ ਐਨ ਪੂਰੀ ਸ਼ਾਹੀ ਤਰੀਕੇ ਦੇ ਆ ਕੇ ਫਿਰ ਆਰਾਮ ਨਾਲ ਬੈਠਣਾ। ਫਿਰ ਮੈਂਸ ਨੇ ਜਦੇ ਇੱਥੇ ਧਾਰ ਮੰਗ ਲੈਣੀ ਹੈ, ਧਾਰ ਮੰਗਦੀ ਸਾਰ ਉਹਨੇ ਦੁੱਧ ਤਾਰ ਲੈਣਾ, ਫਿਰ ਇਹਨੇ ਚੋ ਦੇਣੀ ਹੈ ਜੀ 10 ਕੁ ਮਿੰਟ ਦੇ ਵਿੱਚ। ਯਾਨੀ ਕਿ 2 ਘੰਟੇ ਲਾ ਕੇ, ਚਲੋ ਘੰਟਾ ਲਾ ਲਓ, 1 ਘੰਟਾ ਡੰਗਰ ਵੱਛੇ ਦਾ ਗੋਹਾ ਗਾਹਾ ਚੱਕ ਕੇ, ਕੱਖ ਕੰਡਾ ਸਾਰਾ ਕੁਛ ਕਰਕੇ, A to Z ਕਰਕੇ, ਸ਼੍ਰੀਮਤੀ ਵਾਸਤੇ ਗਰਾਊਂਡ ਤਿਆਰ ਕੀਤਾ ਜਾਂਦਾ। ਬਸ ਇਹਨਾਂ ਨੇ ਇੱਕ ਵਾਰ ਐਂ ਬੈਠਣਾ ਕਿ ਫਿਰ ਸਾਰੀ ਦਿਹਾੜੀ ਮੈਂਸਾਂ ਨਹੀਂ ਚੋਈਆਂ।
ਬਸ ਹੋਲੀ ਗੱਲ ਪੂਰੀ।
ਪੂਰੀ ਗੱਲ ਕਿੱਥੇ ਹੋ ਗਈ ਇਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ ਜੀ। ਦੇਖੋ, ਜਿਹੜੀ ਡਿਊਟੀ ਆ ਹਰੇਕ ਇਨਸਾਨ ਨੂੰ ਆਪਣੀ ਪੁਗਾਉਣੀ ਚਾਹੀਦੀ ਹੈ, ਹਨਾ?
ਪੁਗਾਉਣੀ ਚਾਹੀਦੀ ਹੈ, ਹਾਂ।
ਬਈ ਚਲੋ ਠੀਕ ਆ, ਤੁਸੀਂ ਗੋਹਾ ਚੱਕ ਦਿੰਦੇ ਆ, ਕੰਡਾ ਪਾ ਦਿੰਦੇ, ਤੁਹਾਡੀ ਡਿਊਟੀ ਆ ਇਹ।
ਹਾਂ।
ਵਧੀਆ ਗੱਲ ਆ, ਨਿਭਾਉਂਦੇ ਆ, ਹਨਾ? ਬਈ ਬਾਕੀ ਫੱਟਾ ਚੱਕਣ ਦੇ ਵਿੱਚ ਤੁਹਾਡਾ ਕਿਆ ਕੱਸਦਾ?
ਜਦ ਐਨੇ ਕੰਮ ਕਰਤੇ, ਐਨੇ ਨੇ ਭਰ ਕੇ ਟੋਕਰੀਆਂ ਚੱਕਤੀਆਂ ਗੋਹੇ ਦੀਆਂ, ਅੱਧੇ ਅੱਧੇ ਕੁਆਂਟਲ ਦੀਆਂ, ਉਹਦੇ ਬਾਅਦ ਹਰਿਆਈ ਦੀਆਂ ਚਾਰ ਪੰਜ ਟੋਕਰੀਆਂ, ਮੰਨ ਲਓ ਵੀ ਤੂੜੀ ਦੀਆਂ ਵਿੱਚ ਚਾਰ ਪੰਜ ਟੋਕਰੀਆਂ, ਵੀ ਇੱਕ ਪਟੜਾ ਚੱਕਣ ਪਿੱਛੇ ਕਿਉਂ ਸੁਣਾਇਆ ਜਾ ਰਿਹਾ?
ਹਾਂ, ਇੰਨੇ ਕੰਮ ਕਰਦੇ। ਹਾਂ, ਉਹ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਇੰਨਾ ਕੰਮ ਕਰ ਲਿਆ, ਇੱਕ ਚੀਚੀ ਆ ਫੱਟੜਾ ਤਾਂ।
ਹਾਂ।
ਚੱਕ ਕੇ ਮਾੜਾ ਜਿਹਾ ਰੱਖ ਦੂੰਗੇ, ਕਿਆ ਚੱਕਰ ਆ?
ਗੱਲ ਤੇਰੀ 16 ਆਨੇ, ਮੇਰੇ ਦਿਮਾਗ ਨੇ ਕੰਮ ਹੀ ਨਹੀਂ ਕਰਿਆ ਇਹ, ਦੇਖ ਲਓ ਨਾ।
ਹੈਂ, ਬਾਕੀ ਰਹੇ ਮੈਂ ਉੱਪਰ
ਬਈ 20 ਚੀਜ਼ਾਂ ਕਰ ਲਈਆਂ, ਵੀ ਇੱਕ ਚੀਜ਼ ਪਿੱਛੇ ਵੀ ਤੂੰ ਕਾਹਤੇ ਕਹਾਉਂਦਾ?
ਸਵੇਰੇ ਸਵੇਰੇ ਤਾਂ ਤੁਹਾਨੂੰ ਪਤਾ ਵੀ ਗੱਡੀਆਂ ਸਟਾਰਟ ਔਖੀਆਂ ਹੀ ਹੁੰਦੀਆਂ।
ਫਿਰ ਮੈਂ ਥੱਲੇ ਹੱਕ ਸਾਰਾ ਕੰਮ ਨਿਬੇੜ ਕੇ ਫਿਰ ਮੈਨੂੰ ਕਹੂੰਗਾ, ਉਹ ਆ ਜਾ ਸਰਦਾਰਨੀਏ ਹੁਣ ਉੱਪਰ ਤੇ। ਫਿਰ ਉੱਪਰ ਕਿਆ ਕਰੀ ਜਾਂਦੀ ਇਹ?
ਗੱਡੀ 'ਚ ਪੈਟਰੋਲ ਪੈਂਦਾ ਹੁੰਦਾ।
ਉੱਥੇ ਵਾਲੇ ਪੈਟਰੋਲ ਦੀ ਸਮਝ ਨਹੀਂ ਲੱਗਦੀ ਹੈਗੀ। ਉਹ ਚੱਲੀ ਜਾਂਦਾ, ਚਾਹ ਪੀ ਰਹੀ, ਚਾਹ ਪੀ ਰਹੀ ਹੈ। ਇਹ ਹਾਲ ਇੱਕ ਗਲਾਸ ਤਾਂ। ਅੱਛਾ, ਮੈਂ ਬਹੁਤ ਵਾਰ ਕੋਸ਼ਿਸ਼ ਕੀਤੀ, ਅੱਜ ਵੀ ਚਾਹ ਇਹਨੂੰ ਵੀ ਸੰਦੀਪ ਨੂੰ ਵੀ ਬਣਾ ਕੇ ਮੈਂ ਦੇ ਦਿੱਤੀ। ਮੈਂ ਇਹਨਾਂ ਨੂੰ ਕਿਹਾ, ਮੈਂ ਉੱਠ ਕੇ ਪੀ ਲਓ। ਦੁਬਾਰੇ ਫਿਰ ਉਹ ਠੰਡੀ ਹੋ ਜਾਂਦੀ ਜਦ ਪਈ ਪਈ, ਫਿਰ ਉਹਨੂੰ ਦੁਬਾਰੇ ਗਰਮ ਕਰਨਾ ਇਹਨਾਂ ਨੇ। ਫਿਰ ਨਾ ਦੇਣੇ ਠੀਕ ਹੈ ਨਾ? ਤੁਸੀਂ ਦੱਸੋ, ਮੈਨੂੰ ਦੇਣੀ ਚਾਹੀਦੀ ਚਾਹ ਕਿ ਨਹੀਂ ਦੇਣੀ ਚਾਹੀਦੀ?
ਨਹੀਂ, ਮੈਨੂੰ ਤਾਂ ਦਿਆ ਕਰੋ ਨਾ। ਸੰਦੀਪ ਵੈਸੇ ਹੀ ਠੰਡੀ ਪੀਂਦੀ ਹੈ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਉਹ ਠੰਡੀ ਪੀਂਦੀ ਆ ਹਲੇ ਫਿਰ ਵੀ।
ਚਲੋ, ਇਹ ਵੀ ਗੱਲ ਚਲੋ ਠੀਕ ਹੈ। ਹੁਣ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਜੀ। ਮੈਂ ਕੱਲ੍ਹ ਇਹਨਾਂ ਨੂੰ ਕਿਹਾ, ਮੈਂ ਮਾੜਾ ਜਿਹਾ ਗਿਆ ਸੀਗਾ ਕੰਮ ਕਿਤੇ ਬੇਲੇ ਤੱਕ। ਮੈਂ ਇਹਨੂੰ ਕੱਲ੍ਹ ਕਿਹਾ, ਮੈਂ ਕਿਹਾ ਵੀ ਆਹ ਮੇਰਾ ਚਿੱਟਾ ਸੂਟ ਆ ਇੱਕ, ਵੀ ਇਹਨੂੰ ਪ੍ਰੈਸ ਕਰ ਦਿਓ। ਹਾਂ, ਹਾਂ, ਕਰ ਦੇਣਾ। ਮੈਂ ਸੰਦੀਪ ਨੂੰ ਵੀ ਯਾਦ ਕਰ, ਮੈਂ ਸੰਦੀਪ, ਇਹਨੂੰ ਪ੍ਰੈਸ ਕਰ ਦਿਓ। ਮੈਂ ਕਿਹਾ ਹਾਂ, ਕਹਿ ਗਿਆ, ਮੈਂ ਤਾਂ ਕਹਿ ਕੇ ਨਿਕਲ ਗਿਆ। ਔਰ ਮੈਂ ਪ੍ਰੈਸ ਦੇ ਕੋਲ, ਪ੍ਰੈਸ ਵੀ ਟਿਕਾਣੇ ਲਾਤੀ ਇਹਨਾਂ ਦੀ, ਕੱਪੜੇ ਵੀ ਕੋਲ ਰੱਖਤੇ ਵੀ ਆਹ ਏ, ਵੀ ਆਉਂਦੇ ਜਾਂਦੇ ਨੂੰ ਦਿਖਦਾ ਵੀ ਰਹੇ ਇਹਨਾਂ ਨੂੰ, ਵੀ ਜੇ ਭੁੱਲਦੀਆਂ ਹੋਈਆਂ। ਜਦ ਮੈਂ ਸਵੇਰੇ ਉੱਠਿਆ ਹੁਣ, ਉਹ ਪ੍ਰੈਸ ਵੀ ਉੱਥੇ ਹੀ ਪਈ, ਕੱਪੜੇ ਵੀ ਉੱਥੇ ਹੀ ਪਏ, ਨਾ ਪ੍ਰੈਸ ਹੋਈ ਵੀ। ਹੈਂ, ਮੈਂ ਕਹਾ ਵੀ ਇੰਨੀਆਂ ਕਿੰਨੀਆਂ ਕੁ ਬਿਜੀ ਹੋ ਗਈਆਂ ਇਹ।
ਮੈਂ ਤੁਹਾਨੂੰ ਇਹ ਵੀ ਗੱਲ ਦੱਸ ਦਿੰਦੀ ਹਾਂ।
ਹਾਂ।
ਮੈਂ ਸੰਦੀਪ ਗੱਲਾਂ ਕਰਦੀਆਂ ਬੈਠੀਆਂ, ਮੈਂ ਕਿਹਾ ਦੇਖ ਹੁਣ ਤੇਰੇ ਵੀਰ ਜੀ ਦੇ ਆਪਾਂ ਨੇ ਰੋਜ਼ ਕੱਪੜੇ ਪ੍ਰੈਸ ਕਰਕੇ ਰੱਖੇ ਕਰਨਾ।
ਉਹ ਲੈ ਬਈ, ਸ਼ੁਕਰ ਵਾਹਿਗੁਰੂ ਦਾ, ਦਿਨ ਕਿੱਧਰ ਤੇ ਚੜ੍ਹਿਆ ਹੋਊਗਾ।
ਸੁਣੋ ਤਾਂ ਸਹੀ, ਵੀ ਰੋਜ਼ ਕੱਪੜੇ ਪ੍ਰੈਸ ਕਰਕੇ ਰੱਖੇ ਕਰਨੇ ਆ।
ਹੋਗਾ ਤੇ।
ਵੀ ਵੀਰ ਜੀ ਤੇਰੇ ਉਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਵੀ ਉੱਥੇ ਜਾਏ ਕਰਨਾ।
ਹਾਂ, ਉਹ ਤਾਂ ਹਾਂ, ਉਹ ਮੇਰੀ ਡਿਊਟੀ ਹੁਣ 2 ਵਜੇ ਤੋਂ ਬਾਅਦ ਵਿੱਚ ਮੈਂ ਡੇਲੀ ਜੀ, 2 ਮਹੀਨੇ ਡੇਲੀ 2 ਵਜੇ ਤੋਂ 2 ਵਜੇ ਤੱਕ ਮੈਂ ਆਪਣੇ ਘਰ ਦੇ ਕੰਮ ਕਰੂੰਗਾ ਸਾਰੇ। ਉਸ ਤੋਂ ਬਾਅਦ ਵਿੱਚ ਪਬਲਿਕ ਦੇ ਵਿੱਚ ਜਾਣਾ ਹੈ। ਪੰਜਾਬ ਗੌਰਮੈਂਟ ਨੇ ਯੁੱਧ ਨਸ਼ਿਆਂ ਵਿਰੁੱਧ, ਖੜ੍ਹ ਜਾ, ਮੈਨੂੰ ਕੰਪਲੀਟ ਕਰਨੇ, ਮੈਂ ਦੱਸ ਦਵਾਂ।
ਨਹੀਂ, ਇਹ ਵੀ ਗੱਲ ਠੀਕ ਆ, ਚਲੋ।
ਯੁੱਧ ਨਸ਼ਿਆਂ ਵਿਰੁੱਧ ਪੰਜਾਬ ਗੌਰਮੈਂਟ ਨੇ ਇੱਕ ਉਹ ਚਲਾਇਆ ਜੀ ਪ੍ਰੋਗਰਾਮ ਕਰਨੇ ਪਿੰਡਾਂ ਦੇ ਵਿੱਚ, ਵੀ ਲੋਕਾਂ ਨੂੰ ਜਾ ਕੇ ਸਹੁੰ ਵੀ ਖਿਲਾਓ ਤੁਸੀਂ ਅਤੇ ਉਹਨਾਂ ਨੂੰ ਪ੍ਰੇਰਿਤ ਕਰੋ ਵੀ ਜੇ ਤੁਹਾਡੇ ਪਿੰਡ ਦੇ ਵਿੱਚ ਕੋਈ ਅਨਨੋਨ ਪਰਸਨ ਆ ਕੇ ਕੋਈ ਨਸ਼ਾ ਵੇਚਦਾ ਹੈ ਵੀ ਤਾਂ ਉਹਨੂੰ ਸਮਝਾਓ, ਉਹਨੂੰ ਹਟਾਓ। ਜੇ ਤੁਹਾਡੇ ਕਿਸੇ 'ਤੇ ਨਹੀਂ ਹਟਦਾ ਤਾਂ ਪੁਲਿਸ ਪ੍ਰਸ਼ਾਸਨ ਤੁਹਾਡੇ ਨਾਲ ਹੈ। ਵੀ ਗੌਰਮੈਂਟ ਨੇ ਇੱਕ ਨੰਬਰ ਹੈਗਾ ਏ 9779 ਪੂਰਾ 100 ਫਿਰ ਪੂਰਾ 200, ਵੀ ਇਹ ਨੰਬਰ ਦੇ ਉੱਪਰ ਤੁਸੀਂ WhatsApp ਦੇ ਉੱਪਰ ਬੰਦੇ ਦੀ ਫੋਟੋ ਪਾ ਦਿਓ ਚਾਹੇ, ਜਾਂ ਉਹਦੇ ਬਾਰੇ ਲਿਖ ਕੇ ਪਾ ਦਿਓ ਵੀ ਇਹ ਅਨਨੋਨ ਪਰਸਨ ਫਲਾਣੇ ਪਿੰਡ ਦੇ ਵਿੱਚ, ਫਲਾਣੇ ਹਲਕੇ ਦੇ ਵਿੱਚ, ਫਲਾਣੇ ਜ਼ਿਲ੍ਹੇ ਦੇ ਵਿੱਚ ਆਉਂਦਾ ਏ, ਵੀ ਇਹ ਸਾਡੀ ਗੱਲ ਮੰਨਦਾ ਨਹੀਂ ਹੈਗਾ। ਉਹ ਗੌਰਮੈਂਟ ਦੇਖੂਗੀ ਉਹਨੂੰ, ਮਤਲਬ ਉਹ ਕਿਸੇ 'ਤੇ ਬਲੇਮ ਨਹੀਂ ਆਊਗਾ, ਕਿਸੇ ਦਾ ਨੰਬਰ ਨਹੀਂ ਸ਼ੋਅ ਹੋਊਗਾ, ਕੋਈ ਵੀ ਉਹਨੂੰ ਪਾ ਸਕਦਾ ਹੈ। ਅਤੇ ਇੱਦਾਂ ਦੀ ਜਿਹੜੀ ਅਵੇਅਰਨੈਸ ਹੈ ਲੋਕਾਂ ਦੇ ਵਿੱਚ ਜਾ ਕੇ ਦੱਸਣੀ ਹੈ ਵੀ ਜਿਹੜੇ ਚੰਗੇ ਬੰਦੇ ਚੁੱਪ ਨਾ ਬੈਠੋ, ਤੁਹਾਨੂੰ ਦਿਖਦਾ ਜੇ ਤੁਹਾਡੇ ਸਮਾਜ ਦੇ ਵਿੱਚ ਕੋਈ ਗੜਬੜ ਹੋ ਰਹੀ ਆ ਤਾਂ ਤੁਸੀਂ ਗੌਰਮੈਂਟ ਦਾ ਸਾਥ ਦਿਓ। ਉਸ ਸੰਬੰਧੀ ਸਰਪੰਚ ਸਾਹਿਬ ਅਤੇ ਪਿੰਡ ਵਾਸੀਆਂ ਨੂੰ ਕੁਛ ਇੱਕ ਸਹੁੰ ਜਿਹੀ ਖਿਲਾਉਣੀ ਹੁੰਦੀ ਹੈ, ਸਹੁੰ ਖਿਲਾਉਣੀ ਹੁੰਦੀ ਮਤਲਬ ਵੀ ਤੁਸੀਂ ਹਾਂ ਸਾਥ ਦਿਓਗੇ ਇਹਦੇ ਵਿੱਚ। ਅਤੇ ਦੂਸਰਾ ਵੀ ਜੇ ਕੋਈ ਦਿੱਕਤ ਦੇ ਹੈਗੀ ਹੈ ਵੀ ਤੁਸੀਂ ਸਾਨੂੰ ਦੱਸੋ ਵੀ ਆਪਾਂ ਉਹਦੀ ਕੋਈ ਮਸਲਾ ਹੱਲ ਕਰਦੇ ਹਾਂ। ਚਲੋ ਇਹ ਹਾਲੇ ਸਟਾਰਟਿੰਗ ਹੋ ਗਈ ਇਹਦੀ, ਹੁਣ ਇਹਦੇ ਰਿਜ਼ਲਟ ਕੀ ਆਉਣਗੇ ਅੱਗੇ ਇਹ ਦੇਖਾਂਗੇ। ਉਸ ਸੰਬੰਧ ਦੇ ਵਿੱਚ ਡੇਲੀ ਮੈਨੂੰ 2 ਵਜੇ ਤੋਂ ਲੈ ਕੇ 4, ਮਤਲਬ 6-7 ਵਜੇ ਤੱਕ ਬਾਹਰ ਰਹਿਣਾ ਪੈਣਾ, 5-6 ਘੰਟੇ। ਉਹ ਹੋ ਸਕਦਾ ਵੀ ਮੇਰੇ ਨਾਲ MLA ਸਾਹਿਬ ਹੋਣ ਜਾਂ ਕੋਈ ਹੋਰ ਹੋਵੇ, ਜਾਂ ਜਿਵੇਂ ਕਿ ਉਹਦੇ ਵਿੱਚ ਡਿਊਟੀਆਂ ਕਿਹਦੀਆਂ ਕਿਹਦੀਆਂ ਲੱਗੀਆਂ ਹੋਈਆਂ, ਜਿੱਕਣਾ BDO ਸਾਹਿਬ ਹੋ ਗਿਆ ਹੈ ਨਾ, BDO, ਅਤੇ ਦੂਸਰਾ ਆਪਣਾ SMO ਸਾਹਿਬ ਹੋ ਜਾਣੇ ਆ, ਤੀਸਰੇ ਮਤਲਬ ਉੱਥੇ ਦੇ SHO, ਉਸ ਏਰੀਏ ਦੇ SHO ਹੋ ਜਾਣੇ ਆ, ਅਤੇ ਆਪਣਾ ਪ੍ਰਸ਼ਾਸਨ ਦੇ ਵੱਡੇ ਵੱਡੇ ਬੰਦਿਆਂ ਦੀਆਂ ਗੈਲ ਡਿਊਟੀਆਂ ਲੱਗੀਆਂ ਹੋਈਆਂ ਵੀ 2 ਵਜੇ ਤੱਕ ਆਪਣੇ ਦਫ਼ਤਰ ਵਿੱਚ ਕੰਮ ਕਰੋ ਤੁਸੀਂ, ਉਸ ਤੋਂ ਬਾਅਦ ਵਿੱਚ ਤੁਸੀਂ ਪਬਲਿਕ ਦੇ ਵਿੱਚ ਜਾਣਾ। ਅਤੇ ਛੋਟੇ ਮੋਟੇ ਕੋਈ ਇਹਨਾਂ ਦੇ ਨਾਲ ਰਿਲੇਟਿਵ ਕੋਈ ਹੋਰ ਵੀ ਪਿੰਡਾਂ ਦੇ ਵਿੱਚ ਕੋਈ ਦਿੱਕਤਾਂ ਨੇ ਤਾਂ ਉਹ ਵੀ ਉਹ ਸ਼ਾਇਦ ਉੱਥੇ ਸੋਲਵ ਕਰਨਗੇ ਮੈਨੂੰ ਲੱਗਦਾ ਜਿੱਥੇ ਤੱਕ। ਉਹ ਸਿਲਸਿਲੇ ਦੇ ਵਿੱਚ ਮੈਨੂੰ ਰੋਜ਼ ਡੇਲੀ ਜਾਣਾ ਪੈਣਾ, ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਦਾ ਮੈਂ ਕੋਆਰਡੀਨੇਟਰ ਹੈ ਜਿਹੜਾ ਹਲਕਾ ਸ਼੍ਰੀ ਚਮਕੌਰ ਸਾਹਿਬ ਦਾ ਪਾਰਟੀ ਵੱਲੋਂ ਲਾਇਆ ਹੈ। ਚਲੋ ਅਸੀਂ ਆਪਣਾ ਫਰਜ਼, ਇਹ ਮੈਂ ਪਹਿਲੀ ਘੜੀ ਤੋਂ ਅਸੀਂ ਤਾਂ ਨਸ਼ਿਆਂ ਦੇ ਖਿਲਾਫ ਮਤਲਬ ਉਹ ਕਰਦੇ ਹਾਂ, ਪਰ ਨਾਟਕ ਕਰਦੇ ਰਹੇ ਵੀ ਚਲੋ ਕੁਛ ਹੁੰਦੀਆਂ ਗੱਲਾਂ ਵੀ ਚਲੋ ਉਹ ਨਸ਼ਿਆਂ ਤੱਕ ਸੀਮਤ ਹੁੰਦਾ ਬੰਦਾ, ਪਰ ਜਿਹੜੇ ਸਿੰਥੈਟਿਕ ਨਸ਼ੇ ਨੇ ਜਿਹੜੇ ਖਤਮ ਹੀ ਕਰ ਦਿੰਦੇ ਨੇ, ਵੀ ਇੱਧਰ ਨੂੰ ਸਾਡੇ ਕਿਸੇ ਨੌਜਵਾਨ ਥੋੜ੍ਹੇ ਜਿਹੇ ਗਲਤ ਚੱਲ ਗਏ, ਚਲੋ ਪਤਾ ਨਹੀਂ ਕੀ ਹੈ ਸਿਸਟਮ ਹੈ, ਸੋਚ ਬਦਲਣੀ ਪੈਣੀ ਆ ਸਾਰਿਆਂ ਨੂੰ ਰਲ ਕੇ, ਇਕੱਲੀ ਇੱਕ ਗੌਰਮੈਂਟ ਦੇ ਹੱਥ 'ਚ ਕੁਛ ਨਹੀਂ ਹੁੰਦਾ ਹੈਗਾ, ਸਾਨੂੰ ਵੀ ਥੋੜ੍ਹਾ ਜਿਹਾ ਸਾਥ ਦੇਣਾ ਪੈਣਾ ਸਾਰਿਆਂ ਨੂੰ।
ਹੂੰ।
ਉਸ ਸੰਬੰਧ ਦੇ ਵਿੱਚ ਮਤਲਬ ਗੱਲ ਕਰਦੀ ਮੈਂ, ਲੰਬੀ ਤਾਂ ਲੈ ਗਿਆ ਗੱਲ ਥੋੜ੍ਹੀ ਜਿਹੀ ਇੱਕ ਬੇਸ਼ੱਕ, ਪਰ ਜਾਣੀ ਗੱਲ ਇੱਦਾਂ ਹੀ ਆ ਉਹ।
ਚਲੋ ਵਧੀਆ ਗੱਲ ਆ। ਬਈ।
ਹਾਂ, ਉਹ ਫਿਰ ਹੁਣ ਮੈਨੂੰ ਐਂ ਦੱਸ ਵੀ ਹਾਂ ਸੂਟ ਬਾਰੇ ਦੱਸ ਆ ਜਾ ਮੁੜ ਕੇ ਉੱਥੇ।
ਸੂਟ ਬਾਰੇ ਐਂ ਗੱਲ ਦੱਸੀਏ, ਚੱਲ ਦੁਬਾਰਾ ਫੇਰ ਮੈਂ ਚੱਕ ਕੇ ਲੈ ਕੇ ਆਈ। ਦੁਆ ਪ੍ਰੈਸ ਲਾਈ, ਪ੍ਰੈਸ ਹੀ ਨਹੀਂ ਭਖਦੀ ਹੈਗੀ, ਤੁਹਾਨੂੰ ਸੱਚੀ ਗੱਲ ਦੱਸਾਂ, ਲਾਈਟ ਬਲੀ ਜਾਂਦੀ ਹੈ ਵਿੱਚ।
ਕਿਆ?
ਇਹਦੇ ਵਿੱਚ ਸਾਡਾ ਕਿਆ ਕਸੂਰ?
ਜਾਣੀ ਕਹਿਣ ਦਾ ਵਾ ਪ੍ਰੈਸ ਖਰਾਬ ਹੈ।
ਹਾਂ, ਲਾਈਟ ਬਲਦੀ ਆ, ਕਰੰਟ ਹੀ ਆਉਂਦਾ, ਪਰ ਭਖ ਨਹੀਂ ਰਹੀ ਪ੍ਰੈਸ, ਗਰਮ ਨਹੀਂ ਹੁੰਦੀ।
ਅੱਛਾ।
ਹਾਂ।
ਹੁਣ ਇਹਦੇ ਵਿੱਚ ਦੱਸੋ,
ਹੁਣ ਪਤਾ ਨਹੀਂ ਕਿੰਨਾ ਕੁ ਸੱਚ ਹੈ, ਕਿੰਨਾ ਕੁ ਝੂਠ ਹੈ।
ਜਾ ਕੇ ਲਾ ਕੇ ਦੇਖ ਲਿਓ, ਗੱਲ ਖਤਮ ਆ। ਚੈੱਕ ਕਰਨ ਦੇ ਵਿੱਚ ਤਾਂ ਕੋਈ ਹਰਜ ਨਹੀਂ, ਦੇਖਣਾ ਤਾਂ ਤੁਸੀਂ ਹੈਗਾ ਹੀ ਆ।
ਯਾਨੀ ਆਹ ਸੋਚ ਜਿਹੜੀ ਕਹਤੀ ਵੀ ਰੋਜ਼ ਪ੍ਰੈਸ ਕਰਕੇ ਰੱਖ ਦੇਣਾ ਸੂਟ ਮੇਰਾ ਇੱਕ ਕਰਦੇ।
ਹਾਂ,
ਚਲੋ ਜੇ ਮੈਂ ਇਹ ਨਾ ਹੋਇਆ, ਮੈਂ ਨਵੀਂ ਉਹ ਲਿਆ ਦੂੰ ਪ੍ਰੈਸ ਅੱਜ, ਹੋ ਜਾ ਕਰੂ।
ਲਿਆ ਦਿਓ। ਹਾਂ,
ਫਿਰ ਹਾ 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 ਹੱਦੀ ਕਹਦੇ ਖਚਰੀ ਜੀ ਅਸੀਂ ਪਰਲੇ ਪਾਸੇ ਨੂੰ ਐਂ ਕਰਕੇ ਹਾਂ।
ਕਈ ਵਾਰ ਜੇ ਲਾਈਟ ਨਾ ਹੋਈ ਤਾਂ ਐਮਰਜੈਂਸੀ ਵੀ ਹੋ ਸਕਦੀ ਆ।
ਇੱਕ ਦਿਨ ਪਹਿਲਾਂ ਕਰਕੇ ਰੱਖ ਦੋ।
ਚਲੋ ਦੇਖ ਲਾਂਗੇ।
ਰੋਂਡੀ ਹੈ ਵੈਸੇ ਇਹ।
ਨਹੀਂ, ਇਹੋ ਜਿਹੀ ਗੱਲ ਤਾਂ ਧੱਕੇ ਦੀ ਗੱਲ ਨਹੀਂ।
ਹਾਂ, ਇਹ ਧੱਕਾ ਹੀ ਹੈ, ਮੇਰੇ ਨਾਲ ਧੱਕਾ ਹੋ ਰਿਹਾ।
ਬਾਕੀ ਮੈਂ ਤੁਹਾਨੂੰ ਸੱਚੀ ਇੱਕ ਗੱਲ ਹੋਰ ਪੁੱਛਣੀ ਸੀ ਵੀ ਤੁਸੀਂ ਕਹਿੰਦੇ ਵੀ 2 ਵਜੇ ਦੇ 2 ਵਜੇ ਤੇ ਹੀ ਖਾਤੇ,
ਚੱਲ ਚੱਲ ਚੱਲ, ਹਾਂ ਬੋਲ ਬੋਲ। ਹੁਣ ਮੈਂ ਦੇਖਿਆ ਜਿਹੜੀਆਂ ਗੱਲਾਂ ਕਲੀਅਰ ਕੀਤੀਆਂ ਇਹਦੇ ਵਿੱਚ, ਮੈਂ ਵੀਡੀਓ ਦੇ ਵਿੱਚ ਹੁਣ ਮੈਂ ਪਹਿਲਾਂ ਗੱਲਾਂ ਕਿਆ ਕਲੀਅਰ ਕੀਤੀਆਂ ਬਈ 2 ਵਜੇ ਤੇ ਕਾਰਨ ਇਹ ਹੈ ਵੀ 2 ਵਜੇ ਤੱਕ ਦਫ਼ਤਰਾਂ ਵਿੱਚ ਅਫਸਰ ਸਾਰੇ ਕੰਮ ਕਰਨਗੇ,
ਮਤਲਬ ਮੈਂ ਸਮਝ ਗਈ। ਅੱਛਾ, ਹਾਂ ਹਾਂ ਹਾਂ, ਉਹ ਤਾਂ ਹੈ।
ਉਹੀ ਅਫਸਰਾਂ ਨੇ ਫਿਰ ਨਾਲ ਜਾਣਾ ਵੀ ਉਹ 5, 6, 7 ਵਜੇ ਤੱਕ ਉਹਨਾਂ ਦੀ ਡਿਊਟੀ ਲੱਗ ਗਈ ਵੀ ਤੁਸੀਂ ਓਵਰ ਟਾਈਮ ਵੀ ਲਾਉਣਾ, ਪਬਲਿਕ ਦੇ ਭਲੇ ਦੇ ਲਈ ਲਾਉਣਾ ਤੁਸੀਂ ਉਹ।
ਹੂੰ ਹੂੰ,
ਸਮਝ ਗਈ ਨਾ ਗੱਲ?
ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
ਉਹਦੇ ਵਿੱਚ ਅਲੱਗ-ਅਲੱਗ ਇਹ ਨਹੀਂ ਵੀ ਇੱਕੋ ਇੱਕੋ ਨੇ ਘੁੰਮਣਾ। ਦੇਖੋ ਜਿਵੇਂ ਮੋਰਿੰਡਾ ਸ਼ਹਿਰ ਆ, ਮੋਰਿੰਡੇ ਸ਼ਹਿਰ 'ਚ SMO ਹੋਰ ਹੈ, ਉੱਥੇ ਵੀਡੀਓ ਹੋਰ ਹੈ, ਉੱਥੇ ਮੰਨ ਲਓ ਵੀ SHO ਹੋਰ ਆ, ਹਨਾ।
ਹਾਂ, ਮੈਂ ਸਮਝ ਗਈ, ਆਪਣੇ ਆਪਣੇ ਏਰੀਆ 'ਚ ਜਾਣਾ।
ਉਹ ਇੱਕ ਦਿਨ ਵਾਸਤੇ ਉੱਥੇ ਗਏ, ਜਦੋਂ ਚਮਕੌਰ ਸਾਹਿਬ ਦੀ ਵਾਰੀ ਆਉਣੀ ਚਮਕੌਰ ਸਾਹਿਬ ਵਾਲਿਆਂ ਨੇ ਆ ਜਾਣਾ, ਜਦੋਂ ਰੋਪੜ ਸਾਈਡ ਵਾਲਿਆਂ ਦੀ ਵਾਰੀ ਆਉਣੀ ਉਹਨਾਂ ਨੇ ਆ ਜਾਣਾ।
ਕੱਲ੍ਹ ਕਿੱਥੇ ਗਏ ਤੇ?
ਕੱਲ੍ਹ ਉੱਧਰ ਗਏ ਤੇ ਮੋਰਿੰਡੇ ਵਾਲੀ ਸਾਈਡ।
ਅੱਛਾ,
ਹੁਣ ਅੱਜ ਉਹਨਾਂ ਦੀ ਮੋਰਿੰਡੇ ਵਾਲੇ ਦੀ ਵਾਰੀ ਨਹੀਂ, ਹੁਣ ਮੋਰਿੰਡੇ ਵਾਲੇ ਆਪਣਾ ਕੰਮ ਕਰਨਗੇ 2-3 ਦਿਨ, 2-3 ਦਿਨ ਬਾਅਦ ਫੇਰ ਉਹਨਾਂ ਦੀ ਵਾਰੀ ਆਉਣੀ ਹੈ। ਐਕਣਾ ਸਿਸਟਮ ਚੱਲਣਾ। ਚੱਲ ਤੂੰ ਹੁਣ ਚੋਈਏ, ਮੈਂ ਫਿਰ ਤਾਂ ਔਖਾ ਹੋਣਾ ਕੰਮ।
ਚਲੋ
ਓ ਵਾਹਿਗੁਰੂ, ਗੱਲਾਂ ਬਾਤਾਂ ਇੱਕ ਨਹੀਂ ਚੱਲੀ ਜਾਣੀਆਂ ਤਾਂ।
ਪਾਓ ਬਾਹਰ,
ਬਾਹਰ ਪਾਓ ਅਲਾ, ਫੇਰ ਬਾਹਰ ਪਾਓ, ਮੈਂ ਨਹੀਂ ਪਾਉਣਾ ਅੱਜ, ਬਸ ਸਿੱਧੀ ਜੀ ਗੱਲ ਆ। ਹਾਂ ਪਾਓ ਬਾਹਰ, ਬਾਹਰ ਤੂੰ ਹੀ ਪਾ ਬਸ ਹੁਣ।
ਪਾ ਦੋ ਯਾਰ, ਐ ਨਹੀਂ ਕਰਦੇ ਹੁੰਦੇ।
ਲੈ ਫੜਾ ਦੇ ਭਰ ਕੇ ਫਿਰ ਲਿਆ।
ਲੈ ਭਰ ਕੇ ਪਾਓ, ਦੇਖਿਆ।
ਉਹ ਲਿਆ ਮੈਨੂੰ ਫੜਾ ਦੇ ਇੱਥੇ ਤੇ ਮੈਂ ਫਿਰ ਤੂੰ ਘੁੰਮ ਕੇ ਆਉਂਗੀ ਉੱਪਰ ਨੂੰ, ਮੈਨੂੰ ਪਤਾ ਤੈਨੂੰ ਗੇੜ ਬਹੁਤ ਪੈ ਜਾਣਾ।
ਅੱਛਾ, ਲੋ ਫੜੋ, ਪੱਖਾ ਲਾ ਦਵਾਂ, ਪੱਖੀ ਆ।
ਲਿਆ ਲਿਆ ਲਿਆ। ਉਹ ਖੜ ਜਾ ਇੱਕ ਮਿੰਟ, ਰੁਕਤਾ ਜਾ। ਹੜਬਲ ਹੜਬਲ ਹਟ, ਇੱਕ ਹੋਰ ਭਰ ਦੇ ਲਿਆ। ਆ ਲੱਗੀ ਗੋਹਾ ਕਰਨ ਹੁਣ।
ਮਾੜਾ ਜਿਹਾ ਬਚਾ ਕੇ ਵਰਤੋ, ਵਿੱਕੀ ਨੇ ਆ ਕੇ ਫੇਰ ਭਾਂਬਰੀ ਚਲੇ ਜਾਣਾ।
ਕੋਈ ਨਹੀਂ ਚੱਲ, ਵਿੱਕੀ ਸਾਡਾ ਕੱਲ੍ਹ ਦਾ ਗਿਆ ਵਾ ਜੀ, ਵਿੱਕੀ ਸਾਡਾ ਕੱਲ੍ਹ ਦਾ ਗਿਆ ਵਾ ਜੀ। ਬੋਲਦੀ ਨਹੀਂ, ਸ਼ਿਮਲੇ ਨਹੀਂ ਆਹੀ ਤੇ ਪੁੱਛਣਾ ਤਾਂ ਤੈਨੂੰ ਮੈਂ।
ਸ਼ਿਮਲੇ ਕੁੱਲਾ ਬੁਲਾ, ਕੁੱਲੂ ਬੁਲਾ।
ਕੁੱਲੂ ਮਨਾਲੀ ਨੂੰ ਗਿਆ ਵਾ, ਕੁੱਲੂ ਐਂਡ ਮਨਾਲੀ।
ਲਾ ਲਾ ਪੱਖਾ,
ਹਾਂ ਲਾ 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 ਲਾ, ਮੱਖੀਆਂ ਕਰਕੇ ਵੈਸੇ ਮੌਸਮ ਠੀਕ ਹੈ ਤਾਂ ਐਡੀ ਕੋਈ ਬੜੀ ਗੱਲ ਨਹੀਂ।
ਮੱਖੀ ਆ ਨਾ।
ਪਰ ਤੋ ਇਹ
ਆਓ ਰਾਤ ਮੰਮੀ ਪਤਾ ਕੀ
ਉਹ ਫੜਾਈ, ਉਹ ਚੱਕ ਕੇ ਸੱਟੀ ਫੜਾਈ।
ਉਹ ਮੈਂ ਕਿਹਾ ਕਿ ਨੇਰੀ ਆਈ ਸੀ, ਉੜੀ ਤਾਂ ਨਹੀਂ, ਮੈਂ ਮਖੌਲ ਕਰਦੀ ਉਹਨੂੰ।
ਹਾਂ। ਹੈਂ?
ਮੈਂ ਕਿਹਾ ਉੜੀ ਤਾਂ ਨਹੀਂ ਨੇਰੀ ਆਈ ਸੀ।
ਹਾਂ।
ਮੈਂ ਮੰਮੀ ਨੂੰ ਕਿਹਾ ਮੇਰੇ ਨੂੰ।
ਹਾਂ, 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 ਹਾਂ।
ਕਹਿੰਦੀ ਉੜੀ ਨੇਰੀ?
ਹਾਂ।
ਸਾਡੇ ਕਿੱਥੇ ਨੇਰੀ ਆਈ ਕਹਿੰਦੀ।
ਅੱਛਾ, ਉਹਨੂੰ ਬਸ ਸੁੱਤੇ ਪਏ ਤੇ ਅੰਦਰ। ਹਾਂ।
ਨਹੀਂ, ਮੈਂ ਕਿਹਾ ਆਈ ਨਹੀਂ। ਕਹਿੰਦੀ ਨਾ, ਸਾਡੇ ਤਾਂ ਕਹਿੰਦੀ ਐਹੜ ਪਈ ਆ।
ਚਲੋ ਠੀਕ ਹੈ।
ਮੈਂ ਤਾਂ ਹੈਰਾਨ ਹੋ ਗਈ।
ਚਲੋ ਜੀ।
ਐਹੜ ਪਈ ਸਾਡੇ ਤਾਂ।
ਥੋੜੀ ਦੇਰ ਤੱਕ ਮਿਲਦੇ ਹਾਂ ਜੀ ਹਟ ਕੇ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੀ ਲੱਗੀ ਵੀਡੀਓ ਬਣਾਉਣ।
ਵੀਰ ਜੀ, ਬੁਲਾਓ ਜੀ, ਸਤਿ ਸ੍ਰੀ ਅਕਾਲ।
ਮੈਂ ਤਾਂ ਸਤਿ ਸ੍ਰੀ ਅਕਾਲ ਬੁਲਾਈ ਹੋਈ ਹੈ, ਸਵੇਰੇ ਵੀਡੀਓ ਸ਼ੁਰੂ ਕਰੀ ਹੋਈ ਹੈ ਮੈਂ।
ਤੇ ਤੁਸੀਂ ਮੈਨੂੰ ਇੱਕ ਗੱਲ ਦਾ ਨੀਚੇ ਪਤਾ ਲੱਗਿਆ, ਤੁਸੀਂ ਦੀਦੀ ਨਾਲ ਬਹੁਤ ਲੜੇ ਹੋ ਅੱਜ।
ਹਾਂ?
ਦੀਦੀ ਨਾਲ।
ਕਿਹੜੀ ਗੱਲ ਤੇ?
ਪ੍ਰੈਸ ਪਿੱਛੇ।
ਪ੍ਰੈਸ ਦੀ ਗੱਲ ਹੋਈ ਸੀ, ਹਾਂ, ਮੈਂ ਤੁਹਾਨੂੰ ਪ੍ਰੈਸ ਕਰਨੇ ਨੂੰ ਕਿਹਾ, ਤੁਸੀਂ ਪ੍ਰੈਸ ਨਹੀਂ ਕਰੀ। ਮੈਂ
ਤੁਹਾਨੂੰ ਪਤਾ ਸੀ ਕੱਲ ਬੈਠ ਕੇ ਗੱਲਾਂ ਕਰਦੇ ਤੇ ਵੀ ਵੀਰ ਜੀ ਨੇ 2 ਵਜੇ ਜਾਇਆ ਕਰਨਾ ਡੇਲੀ, ਜਿਹੜੇ ਨਸ਼ਾ ਛਡਾਊ ਵਾਲੇ ਸਰਕਾਰ ਉਹਦੇ ਨਾਲ ਰਲ ਗਏ ਵੀ 2 ਵਜੇ ਤੁਸੀਂ ਜਾਇਆ ਕਰਨਾ।
ਹਾਂ।
ਅਸੀਂ ਸੋਚਦੇ ਵੀ ਚੱਲ ਤੁਹਾਡੇ ਕੱਪੜੇ ਪ੍ਰੈਸ ਕਰਕੇ ਰੱਖ ਦਿਆ ਕਰਾਂਗੇ ਵੀ ਜਦੋਂ ਤੁਸੀਂ ਪਾ ਕੇ ਚਲੇ ਜਾਇਆ ਕਰੋਗੇ। ਅਸੀਂ ਲਾ ਲਈ ਜੀ।
ਆ ਦਿੱਤਾ ਤਾਂ ਤੈਨੂੰ ਲੈ, ਇੱਕ ਪ੍ਰੈਸ ਕਰ ਦੂੰ, ਕੱਲ ਦਾ ਇੱਕ ਨਹੀਂ ਪਿਆ।
ਪਤਾ ਤੁਹਾਨੂੰ ਪ੍ਰੈਸ ਖਰਾਬ ਹੈ ਇਹ। ਲਾਈਟ ਮੱਚਦੀ ਹੈ ਪਰ ਪ੍ਰੈਸ ਗਰਮ ਨਹੀਂ ਹੁੰਦੀ।
ਇਹ ਤਾਂ ਹੋਈ ਲਾਈਟ ਵੀ ਨਹੀਂ ਮੱਚ ਰਹੀ, ਇਹ ਤਾਂ ਸੁੱਚ ਦੱਬ ਕੇ ਦੇਤਾ।
ਲਾਈਟ ਤਾਂ ਮੱਚਦੀ ਹੈ ਜੀ, ਲੋ, ਪਰ ਇਹ ਗਰਮ ਨਹੀਂ ਕਰਦੀ। ਹੁਣ ਇਹੋ ਜਿਹੀ ਤਾਂ ਚੀਜ਼ ਨਹੀਂ ਵੀ ਜਿਹ ਚ ਕੋਲੇ ਪਾ ਕੇ ਧਰ ਲਈਏ ਇਹਨੂੰ ਗਰਮ ਕਰਨ।
ਅਸੀਂ ਛੋਟੇ ਜਿਹੇ ਹੁੰਦੇ ਪਤਾ ਕਿਆ ਕਰਦੇ ਹੁੰਦੇ? ਪ੍ਰੈਸ ਕਰਦੇ ਹੁੰਦੇ ਤੇ ਕੌਲੀ ਦੇ ਵਿੱਚ ਨਾ ਕੋਲੇ ਪਾ ਲੈਣੇ ਅਸੀਂ। ਅਸੀਂ ਕਰੀਜ਼ ਬਣਾਉਣੀ।
ਠੀਕ ਹੈ ਜੀ।
ਚੱਲਦੀ ਤਾਂ ਹੈਗੀ ਸੰਦੀਪ ਉਹ।
ਗਰਮ ਨਹੀਂ ਕਰਦੀ ਦੀ ਉਹ। ਦੀਦੀ ਉਰੇ ਆਈ ਤਾਂ।
ਗਰਮ ਨਹੀਂ ਹੁੰਦੀ? ਹਾਂ ਕਿ ਵੀ ਗਰਮ ਨਹੀਂ ਕਰਦੀ, ਨਹੀਂ ਗਰਮ ਹੁੰਦੀ ਨਹੀਂ।
ਗਰਮ ਹੀ ਨਹੀਂ ਹੁੰਦੀ, ਖਰਾਬ ਹੋ ਗਈ ਇਹ। ਤੁਸੀਂ ਨਵੀਂ ਲਿਆ ਦਿਓ ਪ੍ਰੈਸ, ਤੁਹਾਨੂੰ ਡੇਲੀ ਸੂਟ ਪ੍ਰੈਸ ਕਰਿਆ ਮਿਲ ਜਾ ਕਰੂਗਾ।
ਆ ਲਓ ਫੜੋ।
ਦੀਦੀ, ਵੀਰ ਜੀ ਤੁਹਾਨੂੰ ਖਿਜਦੇ ਨਾ ਨੀਚੇ?
ਹਾਂ, ਬੋਲਦੇ ਨੇ, ਕਹਿੰਦਾ ਮੇਰੇ ਕੱਪੜਿਆਂ ਨੂੰ ਨਹੀਂ ਪ੍ਰੈਸ ਕਰਦੇ। ਮੈਂ ਕਿਹਾ ਵੀ ਪ੍ਰੈਸ ਦੇਖੀ ਆ ਤੁਸੀਂ? ਵੀ ਲਾਈਟ ਆਉਂਦੀ ਆ ਵਿੱਚ, ਪਰ ਗਰਮ ਨਹੀਂ ਹੁੰਦੀ।
ਉਹ ਤਾਂ ਬਲਦੀ ਤਾਂ ਹੈ ਲਾਈਟ, ਦੇਖੀ ਮਾੜੀ ਜਿਹੀ ਹੱਥ ਲਾ ਕੇ ਦੇਖੀ, ਗਰਮ ਹੋ ਗਈ ਕਿ ਨਹੀਂ?
ਨਹੀਂ ਹੋਈ।
ਲੈ ਹੈ।
ਦੇਖ ਸੰਦੀਪ।
ਹਾਂ।
ਸੰਦੀਪ।
ਲੈ।
ਕਿਆ ਥੁੱਕ ਤਾਂ ਉੱਪਰ।
ਗਰਮ ਹੀ ਨਹੀਂ ਹੋਈ, ਤੱਤਾ ਫੂਕ ਦਿੰਦਾ ਫਿਰ ਉਹ।
ਉਹੀ ਥੁੱਕ ਮੇਰੇ ਕੱਪੜੇ ਲਾ ਦੇਣਾ ਲੈ। ਜਦ ਤੈਨੂੰ ਪਤਾ ਵੀ ਗਰਮ ਨਹੀਂ ਹੁੰਦੀ ਹੈਗੀ ਉਹ, ਹੱਥ ਲਾਓ।
ਕਿਆ ਪਤਾ ਹੁੰਦਾ?
ਬਸ।
ਲੈ।
ਬਿਜਲੀ ਨਾਲ ਖੇਡੀ ਦਾ ਨਹੀਂ ਹੁੰਦਾ।
ਹਾਂ।
ਤੁਸੀਂ ਮੇਨ ਗੱਲ ਖਤਮ ਹੋ ਗਈ। ਇਹਦੀ ਤਾਰ ਵੀ ਸਾਰੀ ਟੁੱਟੀ ਪਈ ਆ, ਠੀਕ ਹੈ ਨਾ? ਇਹ ਹੁਣ ਇਹ ਗਰਮ ਕਰਦੀ, ਇਹ ਹੋ ਗਈ ਖਰਾਬ।
ਇਹ ਗਰਮ ਕਿਆ ਨਹੀਂ ਕਰਦੀ?
ਪ੍ਰੈਸ ਹੀ ਨਹੀਂ ਗਰਮ ਹੁੰਦੀ ਆਪ।
ਫਿਰ ਐਂ ਕਹਿਣਾ ਵੀ ਗਰਮ ਨਹੀਂ ਹੁੰਦੀ, ਗਰਮ ਕਰਦੀ ਨਾ ਨਾ ਕਹਿ।
ਪ੍ਰੈਸ ਆਪੇ ਨਹੀਂ ਗਰਮ ਹੁੰਦੀ।
ਬਸ ਫਿਰ।
ਜੇ ਪ੍ਰੈਸ ਗਰਮ ਹੋਊ ਤਾਂ ਸੂਟ ਗਰਮ ਹੋਊ।
ਮੈਨੂੰ ਖੜ ਜਾ ਇੱਕ ਮਿੰਟ ਦੇ। ਸੇ ਪੇਚਕਸ ਦੇਖ, ਰੋਟੀ ਮੈਂ ਬਾਅਦ ਚ ਖਾਣਾ।
ਜੇ ਲਾਈਟ ਬਣਦੀ ਹੈ ਨਾ ਵਿੱਚ, ਚੱਲਣੀ ਚਾਹੀਦੀ ਹੈ।
ਵੈਸੇ ਨਾ ਤੁਸੀਂ ਸਾਨੂੰ ਜੇ ਨਵੀਂ ਲਿਆ ਦਿਓ ਹੌਲੀ ਜੀ। ਹੌਲੀ ਜੀ ਇੱਕ ਨਵੀਂ ਪ੍ਰੈਸ ਆ ਜਾਂਦੀ ਆ।
ਇਹ ਬਾਜੀ, ਤੁਸੀਂ ਵਿਆਹ ਨੂੰ ਇੱਥੇ ਕੋਲਿਆਂ ਵਾਲਾ ਨਹੀਂ ਤਾਂ ਭਾਈ ਬੁਲਾਇਆ ਪ੍ਰੈਸ ਕਰਨ ਨੂੰ? ਉਹ ਕਾਹਤੇ ਬਈ?
ਵੀ ਉਹਦੀ ਪ੍ਰੈਸ ਭਾਰੀ ਆ, ਕਰੀਜ ਵਧੀਆ ਬਣਦੀ।
ਫਿਰ ਹੁਣ ਤੁਸੀਂ ਫਿਰ ਮੈਨੂੰ ਦੱਸੋ ਇੱਧਰ।
ਓਏ
ਇਹ ਕਰਿਆ ਮੈਂ ਕਿਹਾ ਹੌਲੀ ਜੀ ਲਿਆ ਲਓ ਹੈ।
ਨਾ, ਅਸੀਂ ਛੇਤੀ ਛੇਤੀ ਕਰਕੇ ਤੁਹਾਨੂੰ ਜਿਹੜੇ ਸੂਟ ਦੇ ਦਿਆ ਕਰਨਾ ਪ੍ਰੈਸ ਕਰਕੇ।
ਭੇਜਿਆ ਹੈਗਾ ਹੈ?
ਹੈਗਾ ਮੈਂ ਕਿਹਾ।
ਤੁਸੀਂ ਸਾਲ ਦੀਦੀ ਨਾਲ ਬਹੁਤ ਲੜੇ ਆ।
ਇਹ ਨਹੀਂ, ਇੰਨਾ ਨਹੀਂ ਲੜਿਆ ਮੈਂ, ਗੱਲਾਂ ਜ਼ਰੂਰ ਸੁਣਾਈਆਂ ਇਹਨੂੰ ਚਾਰ।
ਉਹ ਲੜੇ ਤਾਂ ਨਹੀਂ, ਉਹ ਸੁਣਾਈ ਆ, ਫਿਰ ਤੁਹਾਨੂੰ ਪਤਾ ਹੈ ਸੁਣਾਇਆ ਵੀ ਕਿਹੋ ਜਿਹਾ ਹੁੰਦਾ।
ਮੈਨੂੰ ਤਾਂ ਜਿਹੜੀ ਖਬਰ ਮਿਲੀ, ਨਾਲੇ ਮੈਂ ਸੁਣਿਆ ਵੀ ਲੜਾਈ ਤੇ।
ਇਹ ਸੁਣ ਲੈ ਮੇਰੀ ਗੱਲ, ਇਹ ਫੰਗ ਦਾ ਨਾ ਇੱਲ ਨਾ ਬਣਾਓ। ਇਹ ਤਾਂ ਜੇ ਗੱਲ ਇਹਨੇ ਤੈਨੂੰ ਦੱਸਿਆ, ਦੋ ਲਾ ਕੇ ਦੱਸਦੀਆਂ ਹੁਣ ਜਨਾਨੀਆਂ ਦੀ ਤਾਂ ਆਦਤ ਹੈ।
ਹੋ ਮੇਰੀ ਜਠਾਣੀ ਨੇ ਮੈਨੂੰ ਲਾ ਕੇ ਦੱਸਣੀ ਆ ਤੀਆਂ।
ਹਾਂ।
ਪਤਾ ਕਿੰਨਾ ਪਿਆਰ ਕਰਦੀ ਆ ਮੈਨੂੰ ਇਹ, ਤਾਂ ਹੀ ਮੇਰੀ ਚੁੰਨੀਆਂ ਨਹੀਂ ਛੱਡਦੀ।
ਹੋਰ ਕੀ।
ਨਾਲੇ ਲੈ ਲਈ, ਨਾਲੇ ਸੁਣਾ ਤਾ ਮੈਨੂੰ, ਇਹ ਮੇਰੀ ਚੁੰਨੀ ਲੈ ਲਈ।
ਸਿਰੀ ਲੱਸੀ ਹੈ ਕਿ ਪਾਣੀ? ਇਹ ਪਾਣੀ 'ਚ ਲੱਸੀ ਪਾਈ ਹੋਈ ਕਿ ਲੱਸੀ 'ਚ ਪਾਣੀ ਪਾਇਆ ਹੋਇਆ?
ਇਹ ਨਾ, ਇਹ ਦਹੀਂ ਨੇ ਅੱਜ ਉਹ ਨਹੀਂ ਫੜੀ, ਆਪਣੀ ਮਸ਼ੀਨ ਜੀ ਨਹੀਂ ਫੜੀ, ਵਧੀਆ ਨਹੀਂ ਰਿੜਕ ਹੋਇਆ।
ਹੁਣ ਹੱਥ ਲਾ ਕੇ ਦੇਖੋ ਤੇ ਮੁੰਡੇ ਵੀ ਗਰਮ ਹੋ ਗਈ ਕਿ ਨਹੀਂ? ਦੇਖਣਾ ਹੋ ਗਈ।
ਨਹੀਂ, ਠੰਡੀ ਪਈ ਆ। ਲੋ ਜੀ, ਮੈਂ ਹੁਣ ਤਾਂ ਹੱਥੇ ਲਾਇਆ, ਪਹਿਲਾਂ ਮੈਂ ਥੁੱਕ ਲਾਇਆ ਤਾਂ।
ਲੈ ਮੇਰੇ ਕੋਲ ਖੋਲ ਕੇ ਦੇ ਇਹਨੂੰ ਫਟਾਫਟ ਦੇ।
ਚੱਕਰ ਪਤਾ ਨਹੀਂ ਕਿਆ ਹੋ ਗਿਆ।
ਇਹ ਖਰਾਬ ਹੋ ਗਈ ਹੁਣ।
ਇਹਨੂੰ ਰੱਖ ਦੇ, ਇਹਨੂੰ ਰੱਖ ਅੰਦਰ, ਪੇਚਕਸ ਦੇ ਦੇ ਮੈਨੂੰ ਹੁਣ ਇਹਦੇ 1 ਮਿੰਟ ਦੇ ਵਿੱਚ ਲੈ। ਬੋਲੋ ਵਾਹਿਗੁਰੂ।
ਵਾਹਿਗੁਰੂ।
ਨਾ ਬੇਕਾਰ ਕਰ ਦੂੰ।
ਜਮਾ ਹੀ ਨਾ ਬੇਕਾਰ, ਜਦ ਹੁਣ ਚੱਲਦੀ ਨਹੀਂ ਤੇ ਉੱਪਰੋਂ ਬੇਕਾਰ ਕਿਆ ਹੋ ਜੂਗੀ?
ਵਿੱਕੀ ਸਿੰਘ ਨੇ ਵੈਸੇ ਵੀਰ ਜੀ ਕਈ ਵਾਰ ਠੀਕ ਕਰ ਲਈ।
ਫਿਰ ਵਿੱਕੀ ਨੂੰ ਬੁਲਾਓ ਬਈ, ਕਿੱਥੇ ਗਿਆ ਵਾ ਭਲਾ ਹੁਣ?
ਵਿੱਕੀ ਪਹਾੜਾਂ 'ਚ ਗਿਆ ਵਿਆ। ਰੀਤ ਦੀ ਕੱਲ ਦੀ ਗੱਲ ਦੱਸਾਂ ਤੁਹਾਨੂੰ ਮੈਂ। ਰੀਤ ਪਤਾ ਨਾਲੇ ਤਾਂ ਕਹੀ ਜਾ, ਉਹ ਹੱਥ ਨਹੀਂ ਲੱਗਣ ਦਿੰਦੀ ਸੁੱਤੇ ਪਏ ਨੂੰ, ਮੇਰਾ ਡੈਡੀ ਨਹੀਂ ਆਇਆ, ਮੇਰਾ ਪਾਪਾ ਵੀ ਨਹੀਂ ਆਇਆ।
ਅੱਛਾ।
ਤੁਸੀਂ ਜਦ ਆਏ ਨਹੀਂ ਸੀਗੇ 10 ਕੁ ਵਜੇ।
ਹਾਂ, ਮੈਂ ਸਮਝਿਆ ਗੱਲ।
ਫੇਰ ਬਾਅਦ ਚ ਮੇਰਾ ਡੈਡੀ ਪਤਾ ਨਹੀਂ ਪਹਾੜਾਂ 'ਚ ਕਿੱਥੇ ਲੈ ਕੇ ਆਇਆ ਹੀ ਨਹੀਂ। ਮੈਂ ਕਿਹਾ ਨਾ ਬਾਥਰੂਮ ਗਿਆ, ਆ ਗਿਆ ਡੈਡੀ।
ਜਦ ਵੀ ਫੇਰ ਸੌਂ ਗਈ ਆ।
ਫੇਰ ਸੌਂ ਗਈ, ਫੇਰ ਸਵੇਰੇ ਉੱਠੀ 5-6 ਵਜੇ।
ਪੇਚਕਸ ਇੱਕ ਹੋਰ ਹੋਣਾ ਏ, ਆਹ ਪੇਚਕਸ ਤਾਂ ਕੰਮ ਹੀ ਨਹੀਂ ਕਰਦਾ।
ਕਰਦਾ ਤਾਂ ਹੈਗਾ, ਨਾ ਨਟ ਖੋਲਿਆ।
ਉਹ ਖੜ ਜਾ ਇੱਕ ਮਿੰਟ, ਦੇਖ।
ਪਰ ਆਪਾਂ
ਇਹਦੇ ਵਿੱਚ ਤਾਂ ਇੱਕ ਤਾਰ ਆ ਗਈ, ਇੱਕ ਆ ਗਈ, ਇਹ ਤੇ ਜੁੜੀਆਂ ਹੋਈਆਂ ਤਾਰਾਂ।
ਜਿਹੜੀ ਆ ਉੱਪਰ ਵਾਲੀ ਤਾਰ ਨਿਕਲੀ ਵੀ ਆ।
ਇਹ ਤਾਂ 30 ਤਾਰ ਵੈਸੇ ਹੀ ਹੁੰਦੀ ਹੈ। ਇਹ ਠੀਕ ਹੈ ਤੇ ਵੀਰ ਇਹ।
ਫਿਰ ਗਰਮ ਕਾਤੇ ਨਹੀਂ ਕਰਦੀ?
ਇਹ ਖੜ ਜਾ ਥੋੜੇ। ਆ ਕਿੱਥੇ ਤਾਂ ਭਜਾਇਆ ਹੋਇਆ ਆ, ਉਰੇ ਥੋੜਾ ਗਰਮ ਕਰਨਾ ਇਹਨੇ।
ਹਾਂ, ਹਾਂ।
ਕਿੱਥੇ ਕਰਨਾ ਹੈ?
ਲੈ। ਹੁਣ ਮੈਨੂੰ ਨਹੀਂ ਪਤਾ।
ਫੁੱਲ ਗਰਮ ਕਰਕੇ ਕਰਿਆ ਦੀਦੀ ਮੈਂ।
ਅੱਛਾ, ਇਹ ਵੀ ਗੱਲ ਆ। ਸਤਨਾਮ ਵਾਹਿਗੁਰੂ। ਸਭੀ ਭਾਂਡੇ ਰੱਖਿਆ। ਤੁਸੀਂ ਕੱਪੜੇ ਪਾਏ ਵੀ ਅੱਜ ਸੋਹਣੇ ਸੋਹਣੇ ਜਿਹੇ, ਕਿਆ ਗੱਲ, ਅੱਜ ਕਿਤੇ ਜਾਣਾ ਤੁਸੀਂ?
ਆਹੋ, ਆਪਾਂ ਨੇ ਜਸਮੀਨ ਕੋਲ ਜਾ ਕੇ ਆਉਣਾ।
ਹੈਂ?
ਜਸਮੀਨ। ਮੇਰੇ ਹੌਲ ਜਿਹਾ ਉੱਠਦਾ ਏ।
ਵਾਹਿਗੁਰੂ ਸਤਨਾਮ ਸੱਚਾ ਪਾਤਸ਼ਾਹ।
ਕਾਹਤੇ?
ਇਹ ਯਾਰ ਪਲਾਸ ਪਲੂਸ ਦੇਖੋ ਕਿਤੇ। ਮੈਂ ਸੱਚ ਉਹ ਮਹਾਂ ਪੇਚਕਸ ਆ ਚੱਲਦਾ ਹੀ ਨਹੀਂ ਹੈਗਾ। ਇਹ ਵਿੱਚੇ ਨਹੀਂ ਫਸਦਾ।
ਚਮਚਾ ਲੈ ਲਓ, ਕਰਦ ਲੈ ਲਓ।
ਲਿਆਓ, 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 ਬਸ ਠੀਕ ਹੈ। ਚਮਚੇ ਨਾਲ ਕਰਦ ਚੱਲ ਸਕਦੀ ਹੈ। ਫਿਰ ਐਂ ਚਮਚਾ ਨਹੀਂ ਫਸਦਾ ਹੀ ਨਹੀਂ ਵਿੱਚ, ਮੂਹਰੇ ਤੇ ਬੂਟਾ ਹੈ, ਨਵਾਂ ਹੈ ਪੇਚਕਸ ਇਹ। ਫਿਰ ਆਉਂਗੀ। ਪੈ ਗਿਆ, ਪੈ ਗਿਆ, ਪੈ ਗਿਆ, ਪੈ ਗਿਆ, ਪੈ ਗਿਆ।
ਹਾਂ। ਕੱਲੀ ਕੱਲੀ ਚੀਜ਼ ਨਾਲ ਮੈਂ ਤੁਸੀਂ ਕਹਿਣਾ ਆ ਲਿਆ, ਆ ਲਿਆ।
ਆ ਵੀ ਗੱਲ ਠੀਕ ਹੈ, ਨਵੇੜ ਤਾਂ।
ਦੇਖੋ, ਦੋ ਕਰਦਾਂ, ਇੱਕ ਚਮਚਾ।
ਇਹ ਫੇਰ ਨਹੀਂ ਹੋਇਆ ਚੱਕਰ।
ਇਹ ਤਾਂ ਨਿਕਲਦਾ ਹੀ ਨਹੀਂ ਵੀਰ ਜੀ।
ਹਾਂ, ਹਾਂ, ਹਾਂ। ਇਹ ਆ ਵੀ ਖੋਲ੍ਹਣਾ ਪਊਗਾ। ਇਹ ਖੁੱਲਿਆ ਤਾਂ ਹੈਗਾ ਇਹ, ਸੰਦੀਪ। ਆ ਲੈ।
ਹਾਂ।
ਨੀਚੇ ਵੀ ਤਾਂ ਇੱਕ ਪਿੱਛੇ ਨਟ ਨਾ ਹੋਵੇ।
ਉਹ ਕਿੱਥੇ ਨਟ ਹੋਊਗਾ? ਹਾਂ, ਇੱਕ ਨਹੀਂ, ਇਹ ਕਿਆ ਚੀਜ਼ ਹੈ? ਇਹ ਨਟ ਕਾਹਦਾ ਹੈ? ਚਲੋ ਜੀ, ਥੋੜ੍ਹੀ ਦੇਰ ਤੱਕ ਮਿਲਦੇ ਹਾਂ ਜੀ ਤੁਹਾਨੂੰ ਅਸੀਂ ਫੇਰ।
ਜੇ ਪ੍ਰੈਸ ਗਰਮ ਹੋ ਗਈ ਜੀ।
ਲਓ, ਪੱਖਾ ਲਾ ਲਓ ਜੀ ਤੁਹਾਨੂੰ।
ਅੱਛਾ, ਹਾਂ, ਖੁੱਲ ਗਿਆ ਮੂਹਰੇ ਤੇ।
ਖੁੱਲ ਗਈ ਜੀ?
ਹਾਂ, ਦੇਖ, ਆ ਗਿਆ।
ਚਲੋ, ਮਿਲਦੇ ਆਂ ਜੀ ਥੋੜ੍ਹੀ ਦੇਰ ਤੱਕ।
ਸਾਰੀ ਕੱਲੀ ਕੱਲੀ ਕਰ।
ਮੇਰੇ ਹਿਸਾਬ ਨਾਲ ਤਾਂ ਇਹ ਜੁੜਨੀ ਨਹੀਂ ਹੁਣ। ਇਹ ਤਾਂ ਨਾ ਇੱਥੇ ਹੀ ਕਬਾੜ ਕਬੂੜ ਚ ਸਿੱਟਣੀ ਪੈਣੀ ਐ। ਨਵੀਂ ਆਊਗੀ।
ਮੈਨੂੰ ਵੀ ਲੱਗਦਾ।
ਕੱਲਾ ਕੱਲਾ ਤਾਂ ਪੁਰਜਾ ਕਰਤਾ।
ਸਾਰੇ ਕੱਲਾ ਖੋਲ ਕੇ ਤੇ ਇੱਕ ਤਾਂ ਤਾਰਾਂ ਹੁੰਦੀਆਂ ਹੈ ਨਾ।
ਦੇਖੋ ਜੀ, ਨਟੇ ਨਟ, ਨਟੇ ਨਟ।
ਮੇਰੀ ਗੱਲ ਸੁਣ, ਤਾਰਾਂ ਹੁੰਦੀਆਂ, ਤਾਰਾਂ 'ਚ ਪਤਾ ਲੱਗ ਜਾਂਦਾ ਵੀ ਕਿਹੜੀ ਜਲੀ ਹੋਈ ਹੈ, ਚੱਲ ਉਹ ਲਾ ਦਈਏ ਅਸੀਂ। ਉਹ ਬੱਤੀਆਂ 'ਚ ਕਿਆ ਦੇਖੋਗੇ, ਮੈਨੂੰ ਤਾਂ ਸਮਝ ਨਹੀਂ ਲੱਗਦੀ।
ਪਤਾ ਨਹੀਂ ਹੁਣ ਇਹ ਤਾਂ ਬਾਈ ਨੂੰ ਪਤਾ ਹੋਊਗਾ।
ਉਹ ਦਿਮਾਗ ਤਾਂ ਹੁਣ ਮੇਰਾ ਕੰਮ ਕਰ ਰਿਹਾ, ਤੁਹਾਡਾ ਥੋੜ੍ਹਾ ਕਰ ਰਿਹਾ।
ਬਾਈ, ਠੀਕ ਹੋ ਜੂ?
ਦੇਖਦੇ ਹਾਂ ਹੁਣ।
ਮੇਰੇ ਹਿਸਾਬ ਨਾਲ ਤਾਂ ਨਵੀਂ ਆਉਣੀ।
ਮੈਨੂੰ ਵੀ ਐਂ ਲੱਗਦਾ।
ਨਵੀਂ ਆਉਣੀ ਆ ਸੁਖਵੀਰ ਪ੍ਰੈਸ ਅੱਜ, ਜੇ ਕੱਪੜੇ ਤਾਂ ਵੀ ਨਾ ਪ੍ਰੈਸ ਹੋ, ਫੇਰ ਦੇਖ ਕਿਆ ਹਾਲ ਹੋਣਾ ਹੈ।
ਨਵੀਂ ਇਹਨਾਂ ਨੇ ਲੈ ਆਉਣੀ ਆ, ਮੈਂ ਤੈਨੂੰ ਦੱਸਾਂ ਸਿੱਧੀ ਜਿਹੀ ਗੱਲ।
ਲਾਈ, ਕਰ ਲਈ।
ਨਵੀਂ ਬੰਦੇ ਨੇ ਲੈ ਆਉਣੀ ਆ, ਪਰ ਪ੍ਰੈਸ ਆਪਾਂ ਨੇ ਫੇਰ ਨਹੀਂ ਹੋਣੀ।
ਲਾਈ।
ਨਾ ਬਾਈ, ਜੇ ਆਪਾਂ ਨੂੰ ਜੇ ਹਿੰਮਤ ਹੋਊਗੀ ਆਪਾਂ ਕਰਾਂਗੇ, ਐ ਨਹੀਂ ਮੈਂ ਕਹਿੰਦੀ। ਆਪਣੇ ਸੂਟ ਨੂੰ ਤਾਂ ਅਸੀਂ ਕਰ ਸਕਦੇ ਹਾਂ।
ਚੁੜ ਚੁੜ ਜੀ ਹੋਈ, ਬੰਦ ਕਰ ਦੀ ਜਦ।
ਆ ਹੁਣ ਲੱਗੀ।
ਹਾਂ।
ਹਾਂ, ਹੁਣ ਲੱਗੀ ਆ ਪ੍ਰੈਸ।
ਕਿਵੇਂ?
ਕਿਵੇਂ ਪਤਾ ਲੱਗਿਆ ਤੈਨੂੰ?
ਮੈਂ ਤੁਹਾਨੂੰ ਦੱਸਦਾ।
ਫਿਰ ਵੀ ਪਤਾ ਤਾਂ ਲੱਗੇ।
ਮੈਂ ਕਾਹਤੇ ਦੱਸਾਂ, ਮੈਨੂੰ ਆਵਾਜ਼ ਆਈ ਆ।
ਕਿਵੇਂ ਆਵਾਜ਼ ਆਈ ਆ?
ਲੈ ਮੈਂ ਸ਼ਰਤ ਲਾ ਲਾ, ਹੁਣ ਜਦ ਬੰਦ ਕਰੂੰਗੀ ਨਾ ਸੁੱਚ, 2 ਮਿੰਟ ਰੁਕ ਜਾਓ, ਥੱਲੇ ਤੇ ਚੱਕੂਗੇ, ਪ੍ਰੈਸ ਗਰਮ ਆ।
ਕਦੇ ਗੱਦੀ ਨਾ ਜਲ ਜਵੇ।
ਨਾ, ਆਈ ਨਹੀਂ ਜਲਦੀ ਗੱਦੇ। ਇਹ ਰੁਕ ਜਾ ਮਾੜਾ ਜਿਹਾ, ਬਸ ਪਤਾ ਲੱਗ ਜਾਣਾ ਤੁਹਾਨੂੰ।
ਨਹੀਂ, ਪਤਾ ਕਿਵੇਂ ਲੱਗਿਆ ਤੈਨੂੰ?
ਮੈਂ ਨਹੀਂ ਦੱਸਦੀ ਤੁਹਾਨੂੰ।
ਦੇਖੋ ਜੀ, ਜਾਣੀ ਜਾਣ ਬਾਬਾ ਜੀ ਆ ਗਏ ਸਾਡੇ ਘਰ 'ਚ। ਇਹ ਭਵਿੱਖਬਾਣੀ ਪਹਿਲਾਂ ਹੀ ਕਰ ਦਿੰਦੇ ਆ।
ਨਹੀਂ, ਮੈਂ ਤੁਹਾਨੂੰ ਦੱਸ।
ਇਹ ਪਤਾ ਪਰਸੋਂ ਮੈਨੂੰ ਕਹਿੰਦੇ, ਹਾਂ ਤੇ 3 ਦਿਨ ਲਈ ਭਾਂਬਲੀ ਜਾਣਾ, ਹਾਂ ਤੇ 3 ਦਿਨ ਲਈ ਭਾਂਬਲੀ ਜਾਣਾ। ਦਾ ਹੀ ਨਹੀਂ ਹੋਇਆ ਜੀ।
ਉਹ ਕਰੀ ਬੰਦ, ਬੰਦ ਕਰ ਦੇ, ਪਲੱਗ ਕੱਢ ਦੇ ਥੱਲੇ, ਤੇਰੇ ਵੀਰ ਦੇ ਦੇਖਣ।
ਚਲੋ ਜੀ, ਦੇਖੋ।
ਚੱਕ ਕੇ ਪ੍ਰੈਸ ਥੱਲੇ, ਹਾਂ।
ਹਾਂ, ਜਲ ਗਿਆ ਹੱਥ?
ਕੋਈ ਨਹੀਂ।
ਹੱਥ ਛਾਲੇ ਤਾਂ ਨਹੀਂ ਹੋਏ?
ਐਸੇ ਕੈਸੇ ਹੋ?
ਉਹ ਭੈਣੇ, ਇਹਨੇ ਨਹੀਂ ਠੀਕ ਹੋਣਾ।
ਪ੍ਰੈਸ ਲੱਗੀ ਆ।
ਲੱਗੀ ਤਾਂ ਪਹਿਲਾਂ ਵੀ ਤੇ ਤਾਂ ਚੱਲਦੀ ਉਹ ਲਾਈਟ ਤਾਂ।
ਉਹ ਗੱਲ ਨਹੀਂ, ਉਹ ਪ੍ਰੈਸ, ਉਹ ਤਰੀਕਾ ਹੋਰ ਆ ਪ੍ਰੈਸ ਲੱਗਣ ਦਾ, ਜਿਹੜੀ ਇਸ ਵਾਰ ਲੱਗੀ ਆ ਉਹ ਮੈਨੂੰ ਥੋੜ੍ਹਾ।
ਇਹਦੇ ਨਾਲ ਜਿਹੜਾ ਆਹ ਐਲੀਮੈਂਟ ਜਿਹਾ ਥੱਲੇ ਆਹ, ਇਹ ਮੈਨੂੰ ਸੜ ਗਿਆ ਲੱਗਦਾ।
ਬਸ ਵੀ ਇਹ ਐਲੀਮੈਂਟ ਸੜ ਗਿਆ। ਹੁਣ ਐਲੀਮੈਂਟ ਤਾਂ ਕਿਸੇ ਹੈ ਨਹੀਂ ਲੈ ਕੇ ਆਉਣੇ ਨੂੰ, ਇਸ ਕਰਕੇ ਨਵੀਂ ਆਉਣੀ ਆ।
ਉਹ ਹੋਇਆ ਵਾ ਇਹ ਕਾਲਾ ਕਾਲਾ ਜਿਹਾ ਪੱਤੀ ਜੀ।
ਨਹੀਂ, ਠੀਕ ਹੋ ਜਾਣਾ ਨੇ।
ਆ ਮਿਸਤਰੀ ਕੋਲ ਦੇ ਆ ਯਾਰ।
ਚਲੋ।
ਵੈਸੇ ਵੀ ਨਾ ਇਹਦੀ ਬਾਈ ਮੈਨੂੰ ਤਾਰ ਤੋਂ ਵੀ ਡਰ ਲੱਗਦਾ, ਇੱਕ ਤਾਂ ਮੈਂ ਤਾਂ ਨਹੀਂ ਪ੍ਰੈਸ ਕਰਦੀ।
ਜਗ੍ਹਾ ਜਗ੍ਹਾ ਤੇ ਤਾਰਾਂ ਟੁੱਟ
ਤਾਰ ਵੀ ਨਹੀਂ ਪਵਾ ਮੈਨੂੰ ਫਿਰ।
ਹੋਰ ਆ ਜਿਹੜੀ ਪਿੱਛੇ ਤੇ ਜਿਹੜੀ ਆ ਲੱਗਿਆ ਹੋਇਆ ਤਾਂ ਉਹ ਕੜੇ ਨੂੰ ਲੱਗਦਾ ਕਰੰਟ ਮਾਰਦਾ।
ਆਏ ਪੁੱਛਦੇ ਆ ਵੀ ਤਾਰ ਨਵੀਂ ਪਵਾ ਦੀ ਕਿ ਪ੍ਰੈਸ ਨਵੀਂ ਲਿਆਈ?
ਪ੍ਰੈਸ ਨਵੀਂ ਲਿਆ ਵੇਖੀ।
ਉਧਰ ਕਹਿ।
ਬਾਈ, ਜੇ ਤੁਹਾਡੇ ਸੂਟ ਨੂੰ ਨਾ ਪ੍ਰੈਸ ਹੋਈ ਫੇਰ ਠੀਕ ਆ, ਜੇ ਹੋਈ ਫਿਰ ਤਾਂ ਨਵੀਂ ਲਿਆਇਓ।
ਕਿਆ ਕਹਾ ਤੈਨੂੰ ਮੈਂ?
ਲੈ ਮੈਂ ਸਵੇਰੇ ਸਵੇਰੇ ਹੀ ਪ੍ਰੈਸ ਕਰਕੇ ਰੱਖ ਦਿਆ ਕਰਨਾ ਸੂਟ, ਰੀਤ ਦਾ ਵੀ ਤਾਂ ਪ੍ਰੈਸ ਕਰਦੇ ਆ। ਕਰਨ ਦੀ ਨਾਲੇ ਵਰਦੀ ਆਉਣੀ ਅੱਜ। ਵੀਰ ਜੀ ਨੇ ਜਾਣਾ ਤਾਂ ਹੈ ਰੋਪੜ ਨੂੰ, ਵੀਰ ਜੀ ਉਹ ਲਿਆਉਣਾ।
ਯੂਨੀਫਾਰਮ ਦਾ ਪਤਾ ਤਾਂ ਲੱਗੇ ਵੀ ਕਿਹੜੀ ਲੱਗੀ ਯੂਨੀਫਾਰਮ ਉਹਨੂੰ।
ਤੁਸੀਂ ਸਕੂਲ 'ਚ ਜਾਏ ਉਹਦੇ ਇੰਨੀ ਵਾਰ, ਤੁਸੀਂ ਯੂਨੀਫਾਰਮ ਨਹੀਂ ਦੇਖੀ ਉਹਦੀ।
ਚੱਕਰ ਪਤਾ ਕਿਆ ਹੋਇਆ ਬਾਈ, ਵੀ ਇੱਕ ਤਾਂ ਸਕੂਲ ਦੇ ਵਿੱਚ ਸਾਰਿਆਂ ਨੂੰ ਇੱਕ ਸਾਰ ਦੀ ਹੁੰਦੀ ਹੈ ਨਾ ਡਰੈਸ, ਇਹਨਾਂ ਦੇ 6ਵੀਂ ਔਰ 7ਵੀਂ ਕਲਾਸ ਦੀ ਕੁਛ ਅਲੱਗ ਜਿਹੀ ਆ ਤੇ ਦੂਜੀਆਂ ਬੜੀਆਂ ਕਲਾਸਾਂ ਦੀ ਅਲੱਗ ਆ।
ਮੈਂ ਕਹਿੰਦੀ ਹਾਂ ਅੱਜ ਮੈਡਮ ਜੀ ਆਪਾਂ ਪਹਿਲਾਂ ਕਰਨ ਦੇ ਸਕੂਲ 'ਚ ਵਰਦੀ ਉਹਨਾਂ ਚੈੱਕ ਕਰਕੇ ਆਈਏ।
ਨਹੀਂ, ਉਹ ਕਰਨ ਮੈਨੂੰ ਇਹ ਗੱਲ ਕਹਿ ਰਿਹਾ, ਕਹਿੰਦਾ ਵੀ ਇਹੀ ਸ਼ਰਟ ਲੱਗਣੀ ਆ, ਨੀਲੀ ਉਹ ਪੈਂਟ।
ਫੇਰ ਕਰਨ ਵਿੱਚ
ਕਦੇ ਰੈੱਡ ਪੈਂਟ, ਰੈੱਡ ਸ਼ਰਟ ਕਹਿ ਦਿੰਦਾ।
ਬ੍ਰੈਡ ਲੈਣਾ ਜੀ ਵਾਲੀ ਚੈੱਕ ਵਾਲੀ ਸ਼ਰਟ ਹੋਣੀ।
ਕਦੇ ਉਹ ਕਹਿ ਦਿੰਦਾ।
ਉਹ ਪਤਾ ਨਹੀਂ, ਚੱਕਰ ਇਹ ਹੈ, ਜਿਹੜੇ ਪਿਛਲੇ ਸਕੂਲਾਂ ਵਿੱਚ ਜਿਹੜੇ ਪੰਜਵੀਂ ਕਲਾਸ ਵਾਲੇ ਬੱਚੇ ਗਏ ਛੇਵੀਂ ਚ, ਜਿਹੜੀਆਂ ਜਿਹੜੀਆਂ ਉਹਨਾਂ ਨੇ ਯੂਨੀਫਾਰਮਾਂ ਜਿਹੜੇ ਜਿਹੜੇ ਸਕੂਲ ਚ ਲੱਗੀਆਂ ਹੋਈਆਂ, ਉਹੀ ਪਾ ਕੇ ਜਾ ਰਹੇ ਹਨ ਉੱਥੇ ਉਹ।
ਹਾਂ। ਹਾਂ, ਵੀ ਮੈਡਮ ਕਹਿੰਦੀ ਛੁੱਟੀਆਂ 'ਚ ਲੈ ਲਿਓ।
ਹਾਂ, ਕੁਛ ਇੱਕਣਾ ਕਹਿੰਦੀ ਵੀ ਤੁਹਾਨੂੰ ਦੱਸ ਦੂੰਗੇ ਵੀ ਕੁਛ ਆ ਜਾਣੀਆਂ ਵਰਦੀਆਂ, ਕੁਛ ਆਪ ਲੈਣੀਆਂ ਪੈਣੀਆਂ ਆ।
ਜਿਹੜੀਆਂ ਹੁਣ ਉਹਦੀਆਂ ਨੀਲੀ ਪੈਂਟ ਪਾ ਕੇ ਜਾਂਦਾ ਸਕੂਲ ਨੂੰ, ਉਹਦੀਆਂ ਵੀ ਜਿੱਪਾਂ ਖਰਾਬ ਹੋ ਗਈਆਂ।
ਜਿੱਪ ਹੋ ਗਈ ਉਹਦੀ ਖਰਾਬ।
ਉਹ ਜਿੱਪ ਤਾਂ ਭਲਾ ਠੀਕ ਕਰਾ ਲੂੰਗੇ।
ਹਾਂ, ਹੁਣ ਤੁਸੀਂ ਜਦ ਰੋਪੜ ਨੂੰ ਜਾਓਗੇ ਜਿੱਪ।
ਹਾਂ, ਮੈਨੂੰ ਜਦੋਂ ਰੋਪੜ ਨੂੰ ਜਾਊਂਗਾ, ਆਹ ਰੋਪੜ ਨੂੰ ਜਾਊਂਗਾ, ਉਹ ਬਸ ਮੈਂ ਆਹੀ ਕੰਮ ਜੋਗਾ ਨਾ।
ਲੈ ਹੋਰ ਭਰਾ ਤਾਂ ਤਾਂ ਪਹਾੜਾਂ 'ਚ।
ਮੈਂ ਜਿਹੜਾ ਰੋਪੜ ਕੰਮ ਜਾਣਾ, ਮੈਂ ਆਪਣੀ ਬਸ ਜੁੱਤੀ
ਨਹੀਂ, ਨਹੀਂ। ਇੱਕ ਮਿੰਟ ਸੁਖਬੀਰ ਕੁਰੇ।
ਜੁੱਤੀ ਫਿਰ ਤੁਸੀਂ ਖੜ ਜਾ।
ਪਹਿਲਾਂ ਮੇਰੀ ਗੱਲ ਪੂਰੀ ਹੋਣ ਦੇ।
ਜੁੱਤੀ ਲੈਣ ਜਾਣਾ ਨਾ ਤੁਸੀਂ, ਅੱਡੇ ਜਿਹਦੀ ਪੈਂਟ ਫੜਾ ਦਿਓ, ਗਾਹ ਤੇ ਜੁੱਤੀ ਲੈ ਆਇਓ, ਆਉਂਦੇ ਹੋਏ ਪੈਂਟ ਫੜ ਲਿਓ। ਐਨੇ 10 ਮਿੰਟ ਦਾ ਕੰਮ ਨਹੀਂ ਕਰ ਸਕਦੇ?
ਸੁਣੋ, ਇੱਕ ਤਾਂ ਤੁਸੀਂ ਵਿੱਕੀ ਨੂੰ ਭੇਜਤਾ ਪਹਾੜਾਂ 'ਚ, ਠੀਕ ਹੈ?
ਪਹਾੜਾਂ 'ਚ।
ਪਹਾੜਾਂ 'ਚ ਨੂੰ। ਫਿਰ ਸਾਨੂੰ ਤਾਂ ਤੁਸੀਂ ਕਹਿੰਦੇ ਹੁਣ ਕੰਮ ਤਾਂ ਅਸੀਂ ਥੋਤੋਂ ਹੀ ਕਰਵਾਉਂਗੇ।
ਇਹ ਕੀ ਹੋ ਗਿਆ?
ਇਹ ਨਹੀਂ ਹੁਣ ਜੁੜਨੀ।
ਓਹੋ, ਨਾਲ ਪਹਿਲਾਂ ਹੀ ਕਰਦੇ ਨੇ। ਚਲ ਕਰਨਾ ਤੇ ਚਾਹੀਦਾ ਜਿੱਥੇ ਨਾਲ।
ਕਾਸੇ ਉਹ ਨਾ ਆਇਓ, ਪਾ ਦੋ ਲਿਫਾਫੇ ਜਿਹਦੇ ਦਿਖਾਉਣੀ ਹੋ ਭਾਈ, ਨਟ ਪਾ ਦੋ ਉਹਦੇ, ਖੋਲੀ ਖਲਾਈ ਦੇ ਦੋ ਉਹਨੂੰ ਵਿਚਾਰੇ ਨੂੰ।
ਅੱਛਾ, ਆ ਇੱਥੇ ਕਿੱਕਣਾ ਪਹੁੰਚੀ, ਉਹ ਥੱਲੇ ਕਾਹਤੇ ਚਲੀ ਗਈ ਉਹ? ਉਹ ਥੱਲੇ ਕਿੱਕਣਾ ਚਲੀ ਗਈ? ਹੈ ਕੋਈ ਰੌਲਾ ਹੈ। ਇੱਕ ਹੋਰ ਥਾਂ ਦੇ ਵਿੱਚ ਕੋਈ ਸਿਸਟਮ।
ਆ ਲੰਬੀ ਜੀ ਤਾਰ।
ਆ ਲੈ ਲੈ।
ਆ ਤਾਂ ਉਹ ਕੜਕਦਾ ਆ ਇੱਧਰ।
ਇਹ ਨਹੀਂ ਸੰਦੀਪ ਕੁਰੇ।
ਉੱਪਰ। ਹਾਂ, ਹਾਂ।
ਨਿਕਲਣਾ ਉੱਥੇ ਕੁਛ ਦੇਖੀ। ਆ ਦੇਖੋ ਹੈਗਾ। ਹੈਂ, ਕਿੱਥੇ ਫਸ ਗਏ ਥੋੜਾ ਜਾ ਕੇ ਉਹ? ਆ ਟੁੱਟਿਆ ਹੋਇਆ ਆ ਦੇ, ਇਹਦੇ ਕਰਕੇ, ਜਿਹਦੇ ਕਰਕੇ ਇਹ ਘੁੰਮਦਾ ਨਹੀਂ ਜ਼ਿਆਦਾ। ਹੁਣ ਆਇਆ ਪਤਾ ਲੱਗਾ ਤੁਹਾਨੂੰ?
ਫੇਰ ਵੀ ਤੁਸੀਂ ਡਾਇਰੈਕਟ ਤਾਰਾਂ ਲਾਈਆਂ ਤਾਂ ਕਿਹੜਾ ਗਰਮ ਕਰੀ ਉਹਨੇ? ਗੱਲ ਤਾਂ ਇਹ ਮੁੱਕਦੀ ਐ। ਡਾਇਰੈਕਟ ਤਾਰਾਂ, ਇਹਦਾ ਤਾਂ ਕੋਈ ਤੱਕ ਘੁਮਾਉਣੇ ਵਾਲਾ ਘੱਟ ਵੱਧ ਵਾਲਾ।
ਇਹਦਾ ਥੋੜੀ
ਹੁਣ ਗੱਲ ਸੁਣੋ, ਹੁਣ ਯਾਰ ਮੈਂ ਇਹਨੂੰ ਠੀਕ ਕਰਾਉਣਾ, ਹੁਣ ਮੈਂ ਕਹਣਾ ਵੀ ਪੂਰੀ ਤੱਤੀ ਪਰੇ ਕਰ ਦੇ ਇਹਨੂੰ।
ਪੂਰੀ ਤੱਤੀ ਪਰ ਵੀ ਕੱਪੜਾ ਚੱਕ ਦੇਵੇ?
ਨਹੀਂ।
ਫਿਰ ਤੁਸੀਂ ਕਹਿਣਾ, ਹਾਂ, ਮੇਰੇ ਕੱਪੜਿਆਂ 'ਚ ਮੋਗੇ ਵੀ ਕੱਢਤੇ।
ਪੂਰੀ ਤੱਤੀ ਪਰ ਫਿੱਟ ਕਰ ਦੇਣੀ ਹੈ ਗਰਮ ਪਰ।
ਨਹੀਂ।
ਆਪਣੇ ਆਪ ਕੱਟ ਵੀ ਤਾਂ ਕਰਨਾ ਉਹਨੇ।
ਕਈ ਵਾਰ ਕੱਟਦੀ ਨਹੀਂ, ਕੱਪੜੇ ਹੀ ਚੱਕਦੀ ਆ। ਮੇਰੇ ਨਾਲ ਹੋਲੇ ਕਈ ਵਾਰ ਚਾਂਸ ਇਹ ਭੰਬਰੀ ਮੋਰੇ ਹੀ ਨਿਕਲਦੇ ਆ।
ਉਰੇ ਤਾਂ ਨਹੀਂ ਹੋਏ?
ਹੋਰੇ ਵੀ ਹੋ ਜਾਣੇ ਆ, ਫਿਰ ਲੈ ਤੁਸੀਂ ਜਾਣਾ 2 ਵਜੇ ਸੂਟ ਮੰਗਿਆ ਕਰਨਾ। ਮੇਰੇ ਵਰਗੀ ਨੇ ਫੜ ਦੇ ਕੇ ਪਹਿਲਾਂ ਪ੍ਰੈਸ ਦੀ ਸੁੱਚ ਦੱਬ ਲਈ, ਇਹਨੇ ਕੋਈ ਹੋਰ ਕੰਮ ਕਰ ਲਿਆ, ਚੱਲ ਜਲ ਗਈ।
ਇੱਕ ਚੀਜ਼ ਹੋਰ ਹਲ ਸਹੀ ਨਹੀਂ ਹੈਗੀ ਕੰਮ ਤੇ। ਆ ਦੇਖ, ਆਹ ਚੀਜ਼ ਨੇ ਇੱਥੇ ਫਸਣਾ ਦਾ, ਇਹਨੇ ਫਿਰ ਐਨੂੰ ਘੁਮਾਉਣਾ ਦਾ ਕਹਾਂ ਚੱਲ।
ਉਹ ਸਾਰਾ ਸਮਾਨ ਇਕੱਠਾ ਕਰਕੇ ਦੇ ਦੇ ਭਾਈ ਨੇ, ਆਪੇ ਜੋੜ ਦੇਣਾ ਯਾਰ।
ਅੱਛਾ।
ਤੂੰ ਐ ਨਹੀਂ ਕਹਿੰਦੀ ਵੀ ਨਵੀਂ ਲਿਆਓ।
ਜੇ ਮੈਂ ਹਾਂ ਹੀ ਕਹਿਣ ਲੱਗ ਗਈ, ਇਹਨਾਂ ਨੇ ਕਹਿਣਾ ਦੇਖ ਲਓ ਇਹਨਾਂ ਦੇ ਕੰਮ।
ਫਿਰ ਹੁਣ ਜ਼ਿਆਦਾ ਫੁੱਲ ਤੇ ਨਾ ਗਰਮ ਕਰਾਇਓ।
ਇਹ ਤਾਂ ਫੁੱਲ ਕਿਆ, ਮੈਂ ਤਾਂ ਕਹਿੰਦੀ ਲੈ ਲੈ ਯਾਰ, 500 100 ਰੁਪਏ ਦੀ ਪ੍ਰੈਸ ਆਉਣੀ ਵੈਸੇ ਥੋੜੀ।
ਅੱਛਾ।
ਹੁਣ ਜਦ ਜਾਣਾ।
ਠੀਕ ਵੀ ਹੋ ਜਾਵੇ, 50-100 ਰੁਪਏ ਲੱਗ ਕੇ ਤਾਂ ਵਿਗਾੜ ਵੀ ਨਹੀਂ।
ਚਲ ਕਰਾ ਲਓ ਤੁਸੀਂ।
ਲਿਆ ਦੇ ਉਹ ਕਾਚੇ ਚ।
ਜੇ ਜ਼ਿਆਦਾ ਲੱਗਦੇ ਹੋਏ ਫਿਰ ਨਾ ਕਰਾਇਓ।
ਆਹੋ।
ਜੇ ਲੱਗਦੇ ਹੋਏ 150 ਚ ਫਿਰ ਕਰਾ ਲਓ।
ਲਿਆ। ਇਹਨੂੰ ਕੱਚ ਪਾਵਾਂ। ਚਲੋ ਜੀ, ਅਗਲੀ ਵੀਡੀਓ ਚ ਮਿਲਦੇ ਆ ਜੀ ਤੁਹਾਨੂੰ। ਮਕੈਨਿਕ ਫੇਲ ਹੋ ਗਿਆ ਜੀ। ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ।